ਵਿਨੀਪੈਗ ਦੇ ਈਸਟ ਕੰਡੋਲਨ ਇਲਾਕੇ ਵਿੱਚ voice of India the team ਆਈ ਹੋਈ ਹੈ। ਮੇਰੇ ਨਾਲ ਲਗਭਗ ਇਸੇ ਖਿੱਤੇ ਦੇ, ਜਿਹਨੂੰ ਅਸੀਂ ਪਿਆਰ ਨਾਲ ਈਕੇ ਕਹਿੰਦੇ ਹਾਂ, ਈਕੇ ਭਾਵੇਂ ਅੰਗਰੇਜ਼ੀ ਦਾ ਲਫ਼ਜ਼ ਹੈ, ਪਰ ਅਸੀਂ ਸਾਰੇ ਈਕੇ ਸਾਡੀ ਜ਼ੁਬਾਨ ਤੇ ਹੈ। ਇਹ ਸਾਰੇ ਬਜ਼ੁਰਗ ਮੇਰੇ ਨਾਲ ਬੈਠੇ ਨੇ। ਇਹਨਾਂ ਵਿੱਚੋਂ ਕੁਝ ਆਪਣੇ ਬੱਚਿਆਂ ਨੂੰ ਮਿਲਣ ਆਏ ਹੋਏ ਆ, ਛੁੱਟੀਆਂ ਕੱਟਣ ਆਏ ਹੋਏ ਆ, ਕੁਝ ਪੱਕੇ ਇੱਥੇ ਰਹਿੰਦੇ ਆ। ਇਹਨਾਂ ਨਾਲ ਕਿਉਂਕਿ ਸਾਰੇ ਪੰਜਾਬ ਤੋਂ ਆ ਤੇ ਅਸੀਂ ਪੰਜਾਬੀ ਆ, ਤੇ ਪੰਜਾਬ ਦੀਆਂ ਗੱਲਾਂ ਅੱਜ ਕਰਾਂਗੇ। ਮੈਨੂੰ ਲੱਗਦਾ ਕਿ ਪੰਜਾਬ ਬਾਰੇ ਜਿੰਨੀ ਗੱਲ ਕੀਤੀ ਜਾਵੇ ਓਨੀ ਥੋੜ੍ਹੀ ਹੈ। ਅਸੀਂ ਭਾਵੇਂ ਪੰਜਾਬ ਤੋਂ ਸੱਤ ਸਮੁੰਦਰੋਂ ਪਾਰ ਬੈਠੇ ਆਂ ਅੱਜ, ਪਰ ਪੰਜਾਬ ਸਾਡੇ ਦਿਲ ਦਿਮਾਗ ਚੋਂ ਕਿਤੇ ਜਾਂਦਾ ਨਹੀਂ। ਇਸੇ ਟੌਪਿਕ ਤੇ ਗੱਲ ਕਰਾਂਗੇ। ਸਾਰਿਆਂ ਨੂੰ ਪਹਿਲਾਂ ਜੀ ਸਭ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਕਰਦੇ ਹਾਂ ਅਸੀਂ ਵਾਇਸ ਆਫ ਇੰਡੀਆ ਤੇ। ਤੁਸੀਂ ਸਾਨੂੰ ਮੌਕਾ ਦਿੱਤਾ ਤੁਹਾਡੇ ਦਿਲ ਦੀਆਂ ਗੱਲਾਂ ਜਾਣਨ ਦਾ। ਤੁਹਾਡੇ ਤੋਂ ਸ਼ੁਰੂ ਕਰਦੇ ਹਾਂ ਜੀ। ਤੁਸੀਂ ਆਪਣਾ ਨਾਂ, ਪਿੰਡ ਦਾ ਨਾਂ ਤੇ ਫਿਰ ਆਪਾਂ ਪੰਜਾਬ ਦੀ ਗੱਲ ਕਰਾਂਗੇ।
ਮੇਰਾ ਨਾਂ ਸੁਖਜਿੰਦਰ ਸਿੰਘ ਗਿੱਲ, ਪਿੰਡ ਘੱਲ ਕਲਾਂ, ਜ਼ਿਲ੍ਹਾ ਮੋਗਾ ਜੀ।
ਤੁਸੀਂ ਪੱਕੇ ਰਹਿੰਦੇ ਹੋ ਇੱਥੇ?
PR ਹੀ ਆਏ ਆ ਜੀ।
ਪੱਕੇ ਰਹਿੰਦੇ ਹੋ। ਹਾਂ ਜੀ, ਹਾਂ ਜੀ। ਪੰਜਾਬ ਦੀ ਗੱਲ ਕਰੀਏ ਤੇ ਤੁਹਾਨੂੰ ਕੀ ਲੱਗਦਾ ਅੱਜ ਪੰਜਾਬ ਜੋ ਹੈਗਾ, ਇਹ ਜਦੋਂ ਤੁਸੀਂ ਛੱਡ ਕੇ ਆਏ ਸੀ ਉਦੋਂ ਇਦਾਂ ਦਾ ਹੀ ਸੀਗਾ, ਉਹਦੇ ਨਾਲੋਂ ਚੰਗਾ ਹੋ ਗਿਆ, ਉਹਦੇ ਨਾਲੋਂ ਕੋਈ ਫਰਕ ਪੈ ਗਿਆ?
ਨਹੀਂ, ਮੈਨੂੰ ਤਾਂ ਆਏ ਨੂੰ ਥੋੜ੍ਹਾ ਟਾਈਮ ਹੀ ਹੋਇਆ, 2-4 ਮਹੀਨੇ, ਬਾਹਲਾ ਟਾਈਮ ਨਹੀਂ ਹੋਇਆ। ਅੱਛਾ ਜੀ। ਹਾਂ ਜੀ।
ਕਿੱਦਾਂ ਦਾ ਪੰਜਾਬ ਆ? ਚਲੋ 2-3 ਮਹੀਨੇ ਪਹਿਲਾਂ ਦੀ ਗੱਲ ਕਰ ਲਈਏ।
ਜਾਣੀ ਆਪਾਂ ਤਾਂ ਬਾਹਲਾ ਮਾੜਾ ਨਹੀਂ ਕਹਿ ਸਕਦੇ, ਵਧੀਆ ਹੀ ਸਾਡੇ ਵਾਸਤੇ ਜੀ।
ਪੰਜਾਬ ਬਾਰੇ ਆਮ ਜਿਹੜੀ ਧਾਰਨਾ ਜੀ, ਉਹ ਇਹ ਆ ਕਿ ਸਾਡੀ ਜਵਾਨੀ ਜਿਹੜੀ ਆ, ਉਹ ਜਾਂ ਤਾਂ ਨਸ਼ਿਆਂ 'ਚ ਗਲਤਾਨ ਹੋ ਗਈ ਜਾਂ ਫਿਰ ਪਾਸਪੋਰਟ ਬਣਦੇ ਆ ਤੇ ਬਾਹਰ ਨੂੰ ਤੁਰੇ ਆਉਂਦੇ ਆ। ਅਸੀਂ ਨਹੀਂ ਕਹਿੰਦੇ ਕਿ ਨਾ ਆਓ ਬਾਹਰ, ਅਸੀਂ ਵੀ ਤਾਂ ਬਾਹਰ ਹੀ ਆਏ ਆ, ਉਹਨਾਂ ਨੂੰ ਵੀ ਹੱਕ ਆ ਆਉਣ ਦਾ। ਪਰ ਇਹ ਜਿਹੜੀ ਇਹ ਗੱਲ ਆ ਕਿ ਪੰਜਾਬ ਨਸ਼ਿਆਂ ਦੇ ਵਿੱਚ ਜਿਹੜਾ ਗਲਤਾਨ ਹੋ ਚੁੱਕਾ ਤੇ ਉੱਥੋਂ ਦੇ ਰਾਜਨੀਤਿਕ ਲੋਕ ਜਿਹੜੇ ਆ, ਸਿਆਸੀ ਪਾਰਟੀਆਂ, ਭਾਵੇਂ ਕੋਈ ਪਾਰਟੀ ਹੋਵੇ, ਉਹਨਾਂ ਨੂੰ ਸਾਡੀ ਜਵਾਨੀ ਦਾ ਕੋਈ ਫਿਕਰ ਫਾਕਾ ਨਹੀਂ ਹੈ।
ਬਿਲਕੁਲ, ਮੇਨ ਕਾਰਨ ਹੀ ਇਹ ਹੈ ਜੀ, ਲੋਕਾਂ ਦਾ ਪੰਜਾਬ ਤੋਂ ਬਾਹਰ ਆਉਣ ਦਾ ਕਾਰਨ ਹੀ ਮੇਨ ਸਿਆਸੀ ਪਾਰਟੀਆਂ। ਜੇ ਲੋਕਾਂ ਦੇ ਸਹੀ ਕੰਮ ਧੰਦੇ ਹੋ ਜਾਣ, ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ, ਤਾਂ ਕੋਈ ਬੰਦਾ ਆਉਣ ਨੂੰ ਤਿਆਰ ਨਹੀਂ। ਲੋਕੀ ਵਧੀਆ ਜਿਹੜੇ ਮਿਹਨਤ ਕਰਦੇ, ਵਧੀਆ ਰੋਟੀ ਖਾਂਦੇ ਆ। ਇੱਥੇ ਆ ਕੇ ਵੀ ਲੋਕਾਂ ਨੂੰ ਇਹ ਟੈਨਸ਼ਨ ਕੋਈ ਹੈ ਨਹੀਂ ਗੀ, ਕੋਈ ਕੰਮ ਕਾਰ ਹੋਣਾ, ਪ੍ਰੋਬਲਮ ਕੋਈ ਨਹੀਂ ਆਉਂਦੀ। ਲੋਕੀ ਆਪਦਾ ਜੋ ਸਰਕਾਰਾਂ ਦੇ ਬਾਰੇ ਜਾਣਾ ਤਾਂ ਕੰਮ ਹੋਈ ਜਾਂਦੇ ਆ, ਲੋਕੀ ਤਾਂ ਤਰਜੀਹ ਦਿੰਦੇ ਇਸ ਚੀਜ਼ ਨੂੰ।
2 ਕੁ ਸਾਲ ਪਹਿਲਾਂ ਜੀ ਪੰਜਾਬ ਵਿੱਚ ਨਵੀਂ ਸਰਕਾਰ ਬਣ ਗਈ ਸੀ। ਪਹਿਲੀਆਂ ਸਰਕਾਰਾਂ ਬਾਰੇ ਆਮ ਤੌਰ ਤੇ ਹੈਗਾ ਜੀ, ਕਾਂਗਰਸ ਨੇ ਕੁਝ ਨਹੀਂ ਕੀਤਾ, ਪੰਜਾਬ ਦਾ ਬੇੜਾ ਗਰਕ ਕਰਤਾ, ਅਕਾਲੀਆਂ ਨੇ ਕੁਝ ਨਹੀਂ ਕੀਤਾ, ਉਹ ਪੰਜਾਬ ਨੂੰ ਵੇਚ ਕੇ ਖੱਟ ਗਾਂਹ ਗਏ। ਨਵੀਂ ਸਰਕਾਰ ਆਈ ਆ, ਕੀ ਪੰਜਾਬ ਦੇ ਵਿੱਚ ਕੋਈ ਤਬਦੀਲੀ ਆਈ?
ਕੋਸ਼ਿਸ਼ ਤਾਂ ਕਰ ਰਹੇ ਜੀ ਤਬਦੀਲੀ ਆਉਣ ਦੀ, ਪਰ ਜੇ ਜਾਣੀ ਜਿਹੜਾ ਸਿਸਟਮ ਢਾਂਚਾ ਸਾਰਾ ਵਿਗੜਿਆ ਨਾ, ਉਹਨੂੰ ਠੀਕ ਕਰਨ ਤੇ ਟਾਈਮ ਲੱਗਦਾ ਹੈ। ਕੋਸ਼ਿਸ਼ ਜਾਰੀ ਉਹਨਾਂ ਦੀ ਕਰਨ ਦੀ ਵੀ ਚੰਗਾ ਕਰੀਏ, ਇਸੇ ਵਾਸਤੇ ਆਏ ਆ ਲੋਕਾਂ ਨੇ, ਇਸੇ ਕਰਕੇ ਉਹਨੂੰ ਲਿਆਂਦਾ ਸੀਗਾ ਦੂਜੀਆਂ ਪਾਰਟੀਆਂ ਰਿਜੈਕਟ ਕਰਕੇ ਵੀ ਚੰਗਾ ਕਰਨਗੇ।
ਬਿਲਕੁਲ। ਹਾਂਜੀ। ਪੰਜਾਬ ਦੇ ਲੋਕਾਂ ਨੇ ਤੇ ਇਹ ਫੈਸਲਾ ਕੀਤਾ ਜੀ ਕਿ ਇਹ ਜਿਹੜੀਆਂ ਦੂਜੀਆਂ ਸਿਆਸੀ ਪਾਰਟੀਆਂ ਹੈਗੀਆਂ, ਜਿਨ੍ਹਾਂ ਵਿੱਚੋਂ ਮੈਂ ਦੋ ਦੇ ਨਾਂ ਲਏ ਆ, ਉਹਨਾਂ ਨੇ ਕੁਝ ਨਹੀਂ ਕੀਤਾ ਤੇ ਤੀਜੀ ਪਾਰਟੀ ਤੋਂ ਲੋਕਾਂ ਨੂੰ ਉਮੀਦਾਂ ਸੀਗੀਆਂ, ਤਾਂ ਕਰਕੇ ਵੋਟਾਂ ਪਾਈਆਂ। ਬਿਲਕੁਲ। ਉਹ ਤਬਦੀਲੀ ਹੋਈ ਕਿ ਨਹੀਂ ਹੋਈ, ਤੁਹਾਨੂੰ ਪੁੱਛਦੇ ਜੀ, ਤੁਸੀਂ ਆਪਣਾ ਨਾਂ ਤੇ ਪਿੰਡ ਦਾ ਨਾਂ ਦੱਸੋ ਤੇ ਫਿਰ ਦੱਸੋ ਕਿ ਪੰਜਾਬ ਦੇ ਵਿੱਚ ਕੋਈ ਵੋਟਾਂ ਤੋਂ ਬਾਅਦ, ਨਵੀਂ ਸਰਕਾਰ ਬਣਨ ਤੋਂ ਬਾਅਦ ਕੋਈ ਤਬਦੀਲੀ ਆਈ ਹੈ?
ਮੇਰਾ ਨਾਮ ਮਾਸਟਰ ਹਜੂਰਾ ਸਿੰਘ, ਪਿੰਡ ਮੇਰਾ ਘੱਲ ਕਲਾਂ, ਜ਼ਿਲ੍ਹਾ ਮੋਗਾ।
ਦੋਨੋਂ ਇੱਕੋ ਪਿੰਡ ਦੇ ਤੁਸੀਂ?
ਜੀ।
ਠੀਕ ਹੈ ਜੀ।
ਜਿੱਥੋਂ ਤੱਕ ਤਬਦੀਲੀ ਦਾ ਸੰਬੰਧ ਹੈ, ਇਹ ਵੋਟਿੰਗ ਸਿਸਟਮ ਨੇ ਸਾਡੇ ਪੰਜਾਬ ਦੇ ਵਿੱਚ, ਕਿਉਂਕਿ ਉੱਤਰ ਕਾਟੋ ਮੈਂ ਚੜ੍ਹਾਂ, ਇੱਕ ਪਾਰਟੀ ਆਉਂਦੀ ਹੈ, ਉਹ ਪਾਰਟੀ ਲੁੱਟ ਕਰਕੇ ਲੋਕਾਂ ਦੀ, ਘਪਲੇ ਕਰਕੇ, ਕਰਪਸ਼ਨ ਕਰਕੇ, ਆਪਦਾ ਢਿੱਡ ਭਰ ਕੇ ਅਗਲੀ ਪਾਰਟੀ ਨੂੰ ਫੇਰ ਉਹ ਥਾਂ ਵਿਹਲਾ ਕਰ ਦਿੰਦੀ ਹੈ। ਅਗਲੀ ਪਾਰਟੀ ਆਉਂਦੀ ਹੈ, ਉਹ ਆਪਦਾ ਢਿੱਡ ਭਰ ਕੇ ਅਗਲੀ ਪਾਰਟੀ ਨੂੰ ਥਾਂ ਵਿਹਲਾ ਕਰ ਦਿੰਦੀ ਹੈ। ਲੋਕਾਂ ਦੀਆਂ ਸਮੱਸਿਆਵਾਂ, ਜੋ ਲੋਕਾਂ ਦੇ ਮੁੱਦੇ, ਉਹ ਇਹਨਾਂ ਦੇ ਏਜੰਡੇ ਤੇ ਹੀ ਨਹੀਂ। ਇੱਕ ਦੂਸਰੇ ਨੂੰ ਨਿੰਦੀ ਜਾਣਾ, ਇੱਕ ਦੂਸਰੇ ਦੀਆਂ ਜਿਹੜੀਆਂ ਕਮਜ਼ੋਰੀਆਂ ਲੱਭੀ ਜਾਣੀਆਂ, ਉਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਕੋਈ ਫਰਕ ਨਹੀਂ ਪੈਂਦਾ। ਜਿੰਨਾ ਚਿਰ ਸਿਸਟਮ ਦੇ ਵਿੱਚ ਤਬਦੀਲੀ ਨਹੀਂ ਆਉਂਦੀ, ਸਿਸਟਮ ਵਿਗੜਿਆ ਹੋਇਆ, ਉਹ ਕਿਸੇ ਤੋਂ ਲੋਟ ਨਹੀਂ ਆ ਰਿਹਾ, ਨਾ ਅਫਸਰਸ਼ਾਹੀ ਲੋਟ ਆ ਰਹੀ ਹੈ, ਨਾ ਕੋਈ ਹੋਰ ਲੋਟ ਆ ਰਿਹਾ ਹੈ। ਹਾਂ, ਜੇ ਲੋਟ ਆਉਣਾ ਹੈ, ਜਿੰਨਾ ਚਿਰ ਲੋਕ ਆਪ ਇਕੱਠੇ ਨਹੀਂ ਹੁੰਦੇ, ਇਕੱਤਰ ਨਹੀਂ ਹੁੰਦੇ, ਜਿੰਨਾ ਚਿਰ ਲੋਕ ਜੁੜਦੇ ਨਹੀਂ ਆਪਸ ਵਿੱਚ, ਸਿਰ ਜੋੜ ਕੇ ਸਮੱਸਿਆਵਾਂ ਦਾ ਜਿਹੜਾ ਸਮਾਧਾਨ ਫੇਰ ਹੋ ਸਕਦਾ ਹੈ। ਉਦਾਹਰਨ ਸਾਡੇ ਸਾਹਮਣੇ ਹੈ, ਕਿਸਾਨ ਯੂਨੀਅਨ ਇਕੱਠੀ ਹੋਈ ਤਾਂ ਮੋਦੀ ਨੂੰ ਇੱਕ ਵਾਰੀ ਉਹਨਾਂ ਨੇ ਉਹਨੂੰ ਉਹ ਬਿੱਲ ਵਾਪਸ ਲੈਣ ਵਾਸਤੇ ਮਜਬੂਰ ਕਰ ਦਿੱਤਾ। ਹੁਣ ਵੀ ਜੇ ਅਸੀਂ ਇਕੱਠੇ ਹੋਵਾਂਗੇ, ਲੋਕ ਇਕੱਠੇ ਹੋ ਜਾਣਗੇ, ਵੋਟਾਂ ਨੇ ਨਹੀਂ ਸਵਾਰਨਾ। ਵੋਟ ਤਾਂ ਉਹ ਇੱਕ ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ ਪੈਸੇ ਵੰਡ ਕੇ ਵੋਟ ਲੈ ਲੈਂਦੇ ਆ। ਜਿੰਨਾ ਚਿਰ ਅਸੀਂ ਲੋਕ ਏਕਤਾ ਨਹੀਂ ਬਣਾਉਂਦੇ, ਓਨਾ ਚਿਰ ਸਾਡਾ ਇਹ ਸਿਸਟਮ ਠੀਕ ਨਹੀਂ ਹੋ ਸਕਦਾ, ਭਾਵੇਂ ਵੋਟਾਂ ਜਿੰਨੀ ਵਾਰੀ ਮਰਜ਼ੀ ਪਈ ਜਾਣ।
ਇਹਨਾਂ ਨੇ ਗੱਲ ਕੀਤੀ, ਜਿੰਨਾ ਚਿਰ ਤੱਕ ਲੋਕ ਚੇਤਨ ਨਹੀਂ ਹੁੰਦੇ, ਸਾਡਾ ਸਮਾਜ ਚੇਤਨ ਨਹੀਂ ਹੁੰਦਾ, ਵੋਟਾਂ ਜਿੰਨੀ ਵਾਰੀ ਮਰਜ਼ੀ ਪਾਈ ਚੱਲੋ, ਪਾਰਟੀਆਂ ਜਿਹੜੀਆਂ ਉੱਤਰ ਕਾਟੋ ਮੈਂ ਚੜ੍ਹਾਂ ਵਾਲੀ ਪਾਲਿਸੀ ਤੇ ਹੈਗੀਆਂ। ਸਾਡੇ ਲੋਕਾਂ ਨੂੰ ਜਿਹੜੀਆਂ ਆਸਾਂ ਉਮੀਦਾਂ ਹੈਗੀਆਂ ਸਿਆਸੀ ਲੋਕਾਂ ਤੋਂ ਕਿ ਪੰਜਾਬ ਨੂੰ ਪੰਜਾਬ ਰਹਿਣ ਦਿੱਤਾ ਜਾਵੇ। ਹੁਣ ਤਾਂ ਅਸੀਂ ਕੁਝ ਹੋਰ ਬਣਾਉਣ ਦੀ ਗੱਲ ਹੀ ਨਹੀਂ ਕਰਦੇ, ਹਾਲਾਂਕਿ ਸਿਆਸੀ ਪਾਰਟੀਆਂ ਨੇ, ਕਿਸੇ ਨੇ ਇਹਨੂੰ ਨਿਊਯਾਰਕ ਬਣਾਉਣ ਦੀ ਕੋਸ਼ਿਸ਼ ਕੀਤੀ, ਨਾਅਰੇ ਦਿੱਤੇ ਵੰਨ ਸੁਵੰਨੇ। ਅਸੀਂ ਕਹਿੰਦੇ ਪੰਜਾਬ ਨੂੰ ਪੰਜਾਬ ਹੀ ਰਹਿਣ ਦਿਓ। ਤੁਹਾਡਾ ਕੀ ਖਿਆਲ ਆ? ਉਦੋਂ ਪਹਿਲਾਂ ਆਪਦਾ ਨਾਂ ਤੇ ਪਿੰਡ ਦਾ ਨਾਂ ਜ਼ਰੂਰ ਦੱਸਿਓ।
ਮੇਰਾ ਨਾਂ ਜੀ ਬਲਜਿੰਦਰ ਸਿੰਘ, ਪਿੰਡ ਮੀਆਂਵਿੰਡ, ਜ਼ਿਲ੍ਹਾ ਤਰਨਤਾਰਨ ਸਾਹਿਬ।
ਵੈਰੀ ਗੁੱਡ, ਮਾਝੇ ਦੇ ਬੰਦੇ ਹੋ।
ਹਾਂਜੀ, ਹਾਂਜੀ, ਹਾਂਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਵੀ ਪੰਜਾਬ ਦੀ ਤੇ ਇਹਨਾਂ ਡੰਡ ਲਾਤੀ ਸਾਰੀਆਂ ਪਾਰਟੀਆਂ ਨੇ। ਜੇ ਲੋਕਾਂ ਨੂੰ ਆਹ ਤੀਜੀ ਪਾਰਟੀ ਤੇ ਆਸ ਸੀ ਤੇ ਇਹ ਉਹਨਾਂ ਦਾ ਵੀ ਗੁਰੂ ਨਿਕਲਿਆ ਸਾਰਿਆਂ ਦਾ ਹੀ। ਕੋਈ ਪੰਜਾਬ ਨੂੰ ਇਹਨਾਂ ਤੋਂ ਆਸ ਨਹੀਂ ਗੀ। ਜੇ ਹੁਣ ਕੋਈ ਜੌਬ, ਪੰਜਾਬ ਵਿੱਚ ਕੋਈ ਜੌਬ ਹੈ ਨਹੀਂ ਗੀ। ਨਿਆਣੇ ਇੱਧਰ ਵਿਚਾਰੇ ਆਈਲਟਸ ਕਰ ਕਰਕੇ ਕੈਨੇਡਾ ਨੂੰ, ਕੋਈ ਅਮਰੀਕਾ ਨੂੰ, ਕਿਤੇ ਕਿਤੇ ਤੁਰਿਆ ਆਉਂਦਾ ਹੈ ਨਾ। ਤੇ ਇਹ ਵੀ ਸਰਕਾਰ ਕੋਈ ਹਰਿਆਣੇ ਦਿਆਂ ਨੂੰ ਨੌਕਰੀ ਦੇਈ ਜਾਂਦੀ, ਕੋਈ ਰਾਜਸਥਾਨ ਦਿਆਂ ਨੂੰ ਦੇਈ ਜਾਂਦੀ ਆ, ਪੰਜਾਬ ਨੂੰ ਪਹਿਲ ਹੀ ਨਹੀਂ। ਇਹ ਉਲਟਾ ਇਲਜ਼ਾਮ ਲਾਉਂਦੇ ਆ ਵੀ ایہناں نوں پنجابی نہیں آؤندی۔
پنجاب والے نوں پنجابی نہیں آؤندی؟
ہاں، ایہہ مکھ منتری صاحب وی کہندے آ، جنہاں نوں کہ آپ وی تسیں ویکھیا سوشل میڈیا تے وی چنڈی گڑھ دے سپیلنگ نہیں آؤندے۔
بالکل، ہاں جی، ہاں جی۔
تے تسیں ایہناں کول آس کی رکھو گے کہ پنجابی کسے نوں آ جاؤگی؟
ٹھیک، ٹھیک، بالکل ٹھیک۔
فیر پنجاب سکول ایجوکیشن بورڈ دی جیہڑی چیئرمین لائی، اوہ یوپی دی لائی ایہناں نے۔ اوہ کوئی پنجاب چ بندہ قابل ہے نہیں بھئی، اسیں اپنے ساڈے کوئی افسر ہے نہیں ایتھے لا دئیے پنجاب بارے جیہڑے پنجابی دی گل کر سکے۔
نہیں، سوال ایہناں نے ایہہ چھڈیا سیگا کہ لوک چیتن نہیں ہوندے، جنا چر چیتنتا نہیں آؤندی، اونا چر تے ایہہ کجھ ہی چلوگا۔ چیتنتا لیاؤن واسطے کی کرنا چاہیدا؟
جو مفت خوری آ ساڈے دیش چ، لوکاں نوں تے کنک دے ونڈ تی، کوئی چھولے ونڈ جاندا، کوئی چاہ پتی ونڈ جاندا، لوکاں نوں جاگروک کیہنے کرنا؟ ایجوکیشن پراپر ودھیا طریقے نال دین، لوکی ایجوکیٹ ہون۔ جدوں اسیں اوہناں نوں کوئی ایجوکیشن نہیں دینی سرے دی، پرائیویٹیشن اسیں اپر لے گئے آں، جے سرکاری محکمے ساڈے فیل ہو گئے سارے ہی۔
اک گل ایہناں نے کیتی جی بہت ودھیا کہ جے لوک اکٹھے ہوئے سی یا اکٹھے ہو سکن تے بہت کجھ کر سکدے۔ کسانی اندولن دا تسیں حوالہ دتا جی، کی کہنا چاہو گے جی، جے کسانی اندولن ਵਰਗੀ ਮੁਹਿੰਮ ਦੁਬਾਰਾ ਚੱਲੇ تے پنجاب ਦੇ ਵਿੱਚ کجھ تبدیلی آؤن ਦੇ ਚਾਂਸਸ ہیگے یا اوہ وی رولا ہی سی؟
بالکل جی، تبدیلی تاں آ سکدی ہے جے سیاسی پارٹیاں توں بچ کے چلن تاں ایہہ۔ جے سیاسی پارٹیاں دے ہاں، عام لوک جے تے سیاسی پارٹیاں توں پاسے ہو کے اکٹھے ہون نا، فیر ہی تبدیلی آ سکدی ہے۔
کسان وی تے عام لوک۔
جے سیاسی پارٹیاں نے تاں لوکاں نوں اکٹھے ہون نہیں دینا۔ ٹھیک ہے کہ نہیں گل؟ ایہہ تاں ہن آپاں نوں پتہ ہی آ ہن، اگے کسان یونین نال تاں اکٹھ ہویا سی تے سیاسی پارٹیاں نوں کسے نوں سٹیج تے نہیں چڑھن دتا ایہناں نوں۔ تے تاں ہی ایہناں دی جت ہوئی۔ اگر جدوں سیاسی پارٹیاں وچ وڑدیاں، اوہ کھنڈا دیندیاں۔
تہاڈا ناں تے پنڈ دا ناں میں بھل گیا پچھنا۔
میرا ناں اوتار سنگھ آ، پنڈ ساڈا سمالسر آ، ضلع ساڈا موگا۔
ایہہ پنجاب دے لوک کی چاہندے آ کہ تبدیلی جیہڑی کداں دی آوے؟ ایہہ تبدیلی نہیں ہے؟ لوکی سوچدے آ کہ دیکھو جی، منڈے جیہڑے آ اوہ پڑھ کے کینیڈا امریکہ چلے گئے، اوہناں نے وڈیاں وڈیاں کوٹھیاں تن تن منزلیاں، ڈھائی ڈھائی منزلیاں پا لئیاں، زمیناں جائیداداں لے لئیاں۔ ہور تبدیلی کی چاہندے ہو؟
تبدیلی آؤں جی، ویکھو جیویں اگے ہی لوکی سی باہر دا، ہن تاں باہر دا جیویں آپاں بیٹھے ہی آں باہر، ہن دیکھ ہی رہے آ تسیں، ہن جیویں زمیناں جموناں دا ایدھر اودھر ویچ ووچ کے بیٹھے پیسہ، ایدھر وی ہن برا حال ہی آ۔ جے اودھر وی کم کرن آؤندا تاں کوئی گھاٹا نہیں آ کسے گل دا۔
ساڈی جوانی تے اک بڑا وڈا الانبھا ہے کہ اوہ اوتھے پنڈ چ کم نہیں کرنا چاہندے، شہر جا کے وی کم نہیں کرنا چاہندے، شرم محسوس کردے۔ ایتھے آ کے سانوں سارے کم کرنے پیندے، اسیں کسے کم نوں کرن لگیاں شرم محسوس نہیں کردے، پچھانہہ پیر نہیں کردے، دوہریاں دوہریاں، تیہریاں تیہریاں جاباں کردے آں، فیر مہنگے گھر لیندے آں، مہنگیاں گڈیاں لیندے آں، اوہناں دیاں قسطاں تارنیاں واسطے سانوں دن رات جیہڑا اوہ محنت کرنی پیندی، سخت محنت کرنی پیندی۔ ایہہ تہانوں کی لگدا کہ تبدیلی جیہڑی آ پنجاب وچ کداں آؤ؟
ਦੇਖੋ, ਜਿਵੇਂ ਹੁਣ ਕੋਈ ਵੀ ਬੰਦਾ ਨਾ ਇੱਧਰੋਂ ਕੰਮ ਸਿੱਖ ਕੇ ਨਹੀਂ ਆਉਂਦੇ ਗੇ, ਜਿਵੇਂ ਐਵੇਂ ਹੀ ਤੁਰ ਪੈਂਦੇ ਬੰਦੇ। ਹੁਣ ਜਦੋਂ ਪਤਾ ਲੱਗਦਾ ਜੀ ਕੈਨੇਡਾ ਜਾਣਾ ਜਾਂ ਕਿਸੇ ਵੀ ਕੰਟਰੀ ਜਾਣਾ, ਤੇ ਕੰਮ ਪਹਿਲੇ 6 ਮਹੀਨੇ ਛੱਡ ਦਿੰਦੇ ਆ, ਕਿਉਂਕਿ ਇੱਥੇ ਜਿਹੜਾ ਬੰਦੇ ਕੋਲੇ ਹੁਨਰ ਹੀ ਨਹੀਂ ਤੇ ਕਰੂਗਾ ਕੀ ਹੁਣ? ਤੇ ਉਹ
ਤੁਹਾਡਾ ਕਹਿਣ ਤੋਂ ਭਾਵ ਹੈ ਵੀ ਹੁਨਰ ਲੈ ਕੇ ਆਉਣਾ ਚਾਹੀਦਾ। ਹਾਂਜੀ, ਕੀ ਕਹਿਣਾ ਚਾਹੋਗੇ ਜੀ? ਹੁਨਰ ਲੈ ਕੇ ਆਉਣਾ, ਕਹਿੰਦੇ ਪੰਜਾਬ ਤੋਂ ਜਿਹੜੇ ਲੋਕ ਆਉਣ, ਉਹ ਹੁਨਰਮੰਦ ਹੋਣ, ਸਾਡੇ ਬੱਚੇ ਸਟੂਡੈਂਟ ਖਾਸ ਕਰਕੇ।
ਹਾਂਜੀ, ਮੇਰਾ ਨਾਮ ਦਲਜੀਤ ਸਿੰਘ ਗਿੱਲ ਹੈ ਜੀ ਤੇ ਮੇਰਾ ਪਿੰਡ ਮਾਣੂਕੇ, ਜ਼ਿਲ੍ਹਾ ਮੋਗਾ।
ਠੀਕ ਹੈ ਜੀ।
ਮੈਂ ਇਹ ਕਹਿਣਾ ਕਿ ਜਿਹੜੀ ਉੱਥੇ ਟੈਕਨੀਕਲ ਐਜੂਕੇਸ਼ਨ ਹੈ ਜਿਹੜੀ, ਉਹ ਪ੍ਰੋਵਾਈਡ ਕੀਤੀ ਜਾਵੇ। ਉੱਥੇ ਹਰੇਕ ਬੰਦਾ ਹੀ ਇਹ ਦੇਖਦਾ ਕਿ ਜਾਂ ਤਾਂ ਸਾਨੂੰ ਸਰਕਾਰੀ ਜੌਬ ਮਿਲੇ, ਤੇ ਸਰਕਾਰੀ ਜੌਬ ਹੈ ਜਿਹੜੀ ਇੰਨੀ ਉਹਦੀ ਅਵੇਲੇਬਿਲਟੀ ਹੈ ਨਹੀਂ, ਇਸ ਕਰਕੇ ਫਿਰ ਲੋਕ ਜਿਹੜੇ ਆਈਲੈਟ ਕਰਕੇ ਬਾਹਰ ਆਉਂਦੇ ਨੇ। ਜਾਂ ਟੈਕਨੀਕਲ ਐਜੂਕੇਸ਼ਨ ਲੈ ਕੇ ਉੱਥੇ ਵੀ ਕੋਈ ਆਪਦੀ ਜੌਬ ਕੀਤੀ ਜਾ ਸਕਦੀ ਹੈ। ਜੇ ਇੰਨੀ ਸਖਤ ਮਿਹਨਤ ਅਸੀਂ ਉੱਥੇ ਕਰੀਏ, ਉੱਥੇ ਵੀ ਅਸੀਂ ਕਾਮਯਾਬ ਹੋ ਸਕਦੇ ਹਾਂ।
ਅਸੀਂ ਕਦੀ ਕੋਸ਼ਿਸ਼ ਕੀਤੀ ਜੀ ਸਰਕਾਰ ਨੂੰ ਕਹਿਣ ਦੀ ਕਿ ਇਹ ਗੱਲਾਂ ਜਿਹੜੀਆਂ ਆਪਾਂ ਮੰਗਾਂ ਰੱਖ ਰਹੇ ਹਾਂ? ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਦੋਂ ਸਾਡੇ ਕੋਲ ਵੋਟਾਂ ਮੰਗਣ ਆਉਂਦੀਆਂ ਪਾਰਟੀਆਂ, ਅਸੀਂ ਉਹਨਾਂ ਨੂੰ ਕਹੀਏ ਕਿ ਸਾਡੇ ਪਿੰਡ ਵਿੱਚ ਕੋਈ ਟੈਕਨੀਕਲ ਸਕੂਲ ਖੋਲ੍ਹੋ, ਕੋਈ ਹਾਇਰ ਐਜੂਕੇਸ਼ਨ ਦਾ ਅਦਾਰਾ ਖੋਲ੍ਹੋ, ਤਾਂ ਕਿ ਸਾਡੇ ਬੱਚੇ ਬਾਹਰ ਨੂੰ ਨਾ ਭੱਜਣ। ਇੱਥੇ ਆ ਕੇ ਟੁੱਟ ਟੁੱਟ ਮਰਦੇ ਆ, ਖੁਦਕੁਸ਼ੀਆਂ ਵੀ ਕਰਦੇ ਆ, ਫੀਸਾਂ ਨਹੀਂ ਤਾਰ ਹੁੰਦੀਆਂ, ਕੰਮ ਨਹੀਂ ਮਿਲਦੇ।
ਉਹ ਤਾਂ ਸੁਣਵਾਈ ਨਹੀਂ ਨਾ, ਕਹਿੰਦੇ ਤਾਂ ਹੈ ਵੀ ਸਾਨੂੰ ਟੈਕਨੀਕਲ ਸਿੱਖਿਆ ਦੇਵੋ, ਪਰ ਸੁਣਵਾਈ ਨਹੀਂ ਕਰਦੇ ਉਹ। ਉਹ ਲਾਰੇ ਲਾ ਜਾਂਦੇ ਆ।
ਪਿੰਡਾਂ ਦੇ ਲੋਕ ਮੰਗ ਕਰਦੇ ਉਦਾਂ।
ਲੋਕ ਤਾਂ ਮੰਗ ਕਰਦੇ ਆ, ਸਿਖਾਉਂਦੇ ਵੀ ਲੋਕ ਹਾਰ ਕੇ ਆਈਲੈਟਸ ਕਰਕੇ ਤੇ ਬਾਹਰ ਆ ਜਾਂਦੇ ਆ।
ਜਦੋਂ ਮੰਗ ਕਰਦੇ ਹਾਂ ਅਸੀਂ, ਸਰਕਾਰ ਜਾਂ ਜਿਹੜੀਆਂ ਸਿਆਸੀ ਪਾਰਟੀਆਂ, ਉਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਹੱਲ ਕੀ ਹੈ? ਕੀ ਹੱਲ ਹੈ ਜੀ, ਦੱਸੋ ਤੁਸੀਂ।
ਮੈਂ ਕਰਮ ਸਿੰਘ, ਪਿੰਡ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ ਦਾ ਨੰਬਰਦਾਰ ਹਾਂ। ਬਾਕੀ ਇਹ ਆ ਵੀ ਆਪਾਂ ਜੇ ਬਦਲਦੇ ਵੀ ਹਾਂ, ਅੰਮ੍ਰਿਤਪਾਲ ਨੂੰ ਅਸੀਂ ਉੱਥੋਂ ਬਹੁਤ ਵੋਟਾਂ ਨਾਲ ਜਿਤਾ ਕੇ ਘੱਲਿਆ, ਉਹ ਵੀ ਜੇਲ੍ਹ 'ਚ ਫੜ ਕੇ ਦਿੱਤਾ, ਉਹਨੂੰ ਅੰਦਰੋਂ ਕੋਈ ਛੱਡਦਾ ਹੀ ਨਹੀਂ। ਤੇ ਇਹੋ ਜਿਹੀ ਅਗਾੜੀ ਸਰਕਾਰ ਜਿਹੜੀ ਕੋਈ ਆ ਜਾਂਦੀ ਆ, ਉਹ ਛੱਡਦੀ ਨਹੀਂ ਕਿ ਮੈਂ ਹੀ ਬਸ ਅਗਾੜੀ ਕਾਮਯਾਬ ਰਹਾਂ, ਦੂਜਾ ਕੋਈ ਆਵੇ ਹੀ ਨਾ। ਤੇ
ਹਾਂ ਜੀ, ਤੁਸੀਂ ਖਡੂਰ ਸਾਹਿਬ ਤੋਂ ਹੋ ਦੱਸਿਆ, ਖਡੂਰ ਸਾਹਿਬ 'ਚ ਇੱਕ ਬਹੁਤ ਅਹਿਮ ਘਟਨਾ ਵਾਪਰੀ ਹੈ। ਉੱਥੋਂ ਲੋਕ ਸਭਾ ਦੀ ਇਲੈਕਸ਼ਨ ਜਿਹੜੀ ਆ, ਉਹ ਅੰਮ੍ਰਿਤਪਾਲ ਸਿੰਘ ਹੁਣੀ ਜਿੱਤ ਗਏ। ਇਹ ਕਹਿ ਕੇ ਜਿੱਤ ਗਏ ਕਿ ਮੈਂ ਤਾਂ ਨਸ਼ਿਆਂ ਦੇ ਖਿਲਾਫ ਹਾਂ ਤੇ ਪੰਜਾਬ 'ਚ ਨਸ਼ਿਆਂ ਦੀ ਜੜ੍ਹ ਵੱਢ ਦੇਣੀ ਹੈ। ਤੁਸੀਂ ਲੋਕਾਂ ਨੇ ਵੋਟਾਂ ਪਾਈਆਂ ਜਾਂ ਜਿਹੜੇ ਲੋਕ ਉੱਥੋਂ ਦੇ ਵੋਟਰ, ਉਹਨਾਂ ਨੇ ਵੋਟਾਂ ਪਾਈਆਂ, ਕੀ ਲੱਗਦਾ ਕਿ ਏਦਾਂ ਸੰਭਵ ਹੈ?
ਇਹ ਜਦੋਂ ਪਹਿਲਾਂ ਜੀ, ਇਹ 2-4 ਸਾਲ ਪਹਿਲਾਂ ਇਹਨੇ ਆਪਣੇ ਸਾਰੇ ਆਪਣੇ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਇਹਨੇ ਬੱਚਿਆਂ ਨੂੰ ਬਹੁਤ ਜ਼ਿਆਦਾ ਨਸ਼ਾ ਆਪਣੇ ਤੋਂ ਰਹਿਤ ਕੀਤਾ ਵਾ।
ਹੋਈ ਮੁਹਿੰਮ ਇਹ। ਹਾਂਜੀ, ਹਾਂਜੀ।
ਇਹਨੇ ਬਹੁਤ ਜ਼ਿਆਦਾ ਤੇ ਬਹੁਤ ਇਹਦੇ ਮਗਰ, ਇਸੇ ਕਰਕੇ ਲੋਕ ਇਹਦੇ ਮਗਰ ਲੱਗੇ ਵੀ ਇਹ ਕੰਮ ਚੰਗੇ ਕਰਦਾ ਤੇ ਬੱਚਿਆਂ ਨੂੰ ਜਿਹੜਾ ਅੰਮ੍ਰਿਤ ਛਕਾਉਂਦਾ।
ਹੁਣ ਫਰਕ ਪਿਆ ਕੁਛ?
ਪਰ ਹੁਣ ਅਗਾੜੀ ਜਿਹੜਾ ਵਾ ਅਜੇ ਨਹੀਂ, ਉਹਦੇ ਬਾਰੇ ਕੋਈ ਹੱਲ ਨਹੀਂ ਹੋਣ ਡਿਆ, ਉਹਨੂੰ ਅੰਦਰੋਂ ਨਹੀਂ ਛੱਡਣ ਡਿਆ।
ਕੀ ਲੱਗਦਾ ਜੀ ਤੁਹਾਨੂੰ? ਤੁਹਾਡੇ ਕੋਲ ਹੀ ਸਵਾਲ ਹੈ, ਬਾਕੀਆਂ ਨੂੰ ਨਹੀਂ ਹੈਗਾ ਇਹ, ਤੁਹਾਨੂੰ ਹੀ ਸਿਰਫ ਸਵਾਲ ਹੈ ਕਿ ਅੰਮ੍ਰਿਤਪਾਲ ਨੇ ਇਸ ਮੁੱਦੇ ਤੇ ਇਲੈਕਸ਼ਨ ਲੜੀ, ਉਦੋਂ ਪਹਿਲਾਂ ਉਹਨੂੰ ਜੇਲ੍ਹ 'ਚ ਸੁੱਟ ਦਿੱਤਾ ਗਿਆ, ਸਹੁੰ ਚੁਕਾ ਕੇ ਉਸੇ ਦਿਨ 4 ਘੰਟਿਆਂ ਬਾਅਦ ਹੀ ਵਾਪਸ ਭੇਜ ਦਿੱਤਾ ਗਿਆ। ਜੇ ਉਹਨੂੰ ਰਿਹਾਅ ਨਾ ਕੀਤਾ ਗਿਆ ਸਰਕਾਰ ਦੀ ਮਰਜ਼ੀ ਹੈ ਨਾ ਜੀ, ਕਰੇ ਨਾ ਕਰੇ। ਜੇ ਕਾਨੂੰਨ ਵੀ ਉਹਦੇ ਪੱਖ 'ਚ ਨਹੀਂ ਭੁਗਤਦਾ, ਸਰਕਾਰ ਵੀ ਪੱਖ 'ਚ ਨਹੀਂ ਭੁਗਤਦੀ, ਉਹਨੂੰ ਰਿਹਾਅ ਨਹੀਂ ਕੀਤਾ ਜਾਂਦਾ, ਤੇ ਜਿਹੜੇ ਨਿਸ਼ਾਨੇ ਨੂੰ ਲੈ ਕੇ ਉਹਨੇ ਚੋਣ ਲੜੀ ਸੀਗੀ, ਉਹਦੀ ਪੂਰਤੀ ਕਿੱਦਾਂ ਹੋਊਗੀ?
ਹੁਣ ਜਿੰਨਾ ਚਿਰ ਬਾਹਰ ਨਹੀਂ ਆਉਂਦਾ ਜੀ, ਉਹਦੇ ਥਾਂ ਹੋਰ ਤੋਂ ਕੋਈ ਕੰਮ ਕਰ ਨਹੀਂ ਸਕਦਾ। ਕਰਨਾ ਤੇ ਉਹਨੇ ਹੀ ਆ ਜੋ ਕਰਨਾ। ਇਹ ਤਾਂ ਸਰਕਾਰ ਨੂੰ ਇਹ ਚਾਹੀਦਾ ਵੀ ਚਲੋ ਜੇ ਉੱਤੇ ਕੋਈ ਜ਼ਿਆਦਾ ਕੋਈ ਇਲਜ਼ਾਮ ਐਵੇਂ ਲਾਏ, ਝੂਠੇ ਇਲਜ਼ਾਮ ਲਾਏ ਸਾਰੇ, ਤੇ ਜੇ ਉਹਨੂੰ ਛੱਡ ਦੇਣ ਤੇ ਚਲੋ ਆਪਣਾ ਕੋਈ ਨਾ ਕੋਈ ਸਾਰੇ ਸਵਾਰੂਗਾ ਜੀ ਉਹਨੇ ਅੱਗੇ।
ਮੇਰਾ ਨਿੱਜੀ ਵਿਚਾਰ ਹੈ ਜੀ, ਜੇ ਕੋਈ ਹੋਰ ਮੰਨ ਲਓ ਅੰਮ੍ਰਿਤਪਾਲ ਸਿੰਘ ਹੋਣੀ ਜੇਲ੍ਹ ਤੋਂ ਰਿਹਾਅ ਹੋ ਕੇ ਨਹੀਂ ਆਉਂਦੇ, ਜਿਹੜੀ ਅਸੀਂ ਆਸ ਉਮੀਦ ਰੱਖਦੇ, ਜਿਨ੍ਹਾਂ ਲੋਕਾਂ ਨੇ ਵੋਟਾਂ ਪਾਈਆਂ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਫਿਰ ਉਸ ਮੁਹਿੰਮ ਨੂੰ ਅੱਗੇ ਲੈ ਕੇ ਜਾਣ। ਕੀ ਕਹਿਣਾ ਚਾਹੋਗੇ ਜੀ ਤੁਸੀਂ?
ਸਵਾਲ ਤੁਹਾਡਾ ਜੀ?
ਹਾਂਜੀ?
ਤੁਹਾਡਾ ਸਵਾਲ ਕੀ?
ਮੇਰਾ ਸਵਾਲ ਇਹ ਸੀਗਾ ਜੀ ਕਿ ਅੰਮ੍ਰਿਤਪਾਲ ਹੋਰਾਂ ਨੇ ਇਲੈਕਸ਼ਨ ਲੜੀ ਆ ਪੰਜਾਬ ਦੇ ਵਿੱਚ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾ ਕੇ। ਇਹ ਕਿਹਾ ਉਹਨਾਂ ਨੇ ਕਿ ਮੈਂ ਨਸ਼ਿਆਂ ਨੂੰ ਜੜ੍ਹੋਂ ਵੱਢ ਦਊਂਗਾ, ਪੱਟ ਦਊਂਗਾ। ਉਹਨਾਂ ਨੇ ਮੁਹਿੰਮ ਪਿਛਲੇ ਕਈ ਸਾਲਾਂ ਤੋਂ ਚਲਾਈ ਹੋਈ ਸੀ। ਹੁਣ 1.5 ਸਾਲ ਤੋਂ ਉਹ ਜੇਲ੍ਹ ਵਿੱਚ ਬੰਦ ਹੈ। ਇਲੈਕਸ਼ਨ ਜਿੱਤ ਗਏ, ਸਹੁੰ ਚੁੱਕ ਲਈ, ਪਰ ਸਰਕਾਰ ਦੀ ਮਰਜ਼ੀ ਲੱਗਦੀ ਨਹੀਂ ਉਹਨਾਂ ਨੂੰ ਰਿਹਾਅ ਕਰਨ ਦੀ। ਕੀ ਇਹ ਜੇ ਇੱਦਾਂ ਨਾ ਹੋਇਆ ਤੇ ਜਿਹੜੀ ਮੁਹਿੰਮ ਉਹ ਚਲਾਉਣਾ ਚਾਹੁੰਦੇ ਆ, ਪੰਜਾਬ 'ਚੋਂ ਨਸ਼ੇ ਖਤਮ ਕਰਨਾ ਚਾਹੁੰਦੇ ਆ, ਉਹਦਾ ਕੀ ਬਣੂਗਾ?
ਮੈਂ ਸਾਬਕਾ ਅਧਿਆਪਕ ਗੁਰਚਰਨ ਸਿੰਘ ਸਿੱਧੂ, ਪਿੰਡ ਖੋਖਰ ਕਲਾਂ, ਹਾਲ ਬਾਦ ਲਹਿਰਾ ਗਾਗਾ। ਇਹ ਜਿਹੜਾ ਇਲੈਕਸ਼ਨ ਲੜੀ ਆ, ਹਾਂਜੀ, ਜਾਂ ਉਹਨੂੰ ਅੰਦਰ ਕਰਿਆ, ਹਾਂਜੀ, ਇਹ ਸਾਡੇ ਜਿਹੜੀ ਅਕਾਲੀ ਦਲ ਬਣੇ ਸੀ ਉੱਥੇ, ਉਹਨਾਂ ਨੇ ਲੋਕ ਤਪਾ ਰੱਖੇ ਸੀ। ਉਹਦੇ ਚੋਂ ਉੱਠ ਕੇ ਲੋਕਾਂ ਨੇ ਇੱਕ ਇਹ ਦੇਖਿਆ ਵੀ ਇਹਨਾਂ ਬੰਦੇ ਨਵੇਂ ਆਏ, ਇਹਨਾਂ ਨੂੰ ਜਿਤਾਓ, ਸਾਡਾ ਕੁਛ ਫਾਇਦਾ ਹੋਊਗਾ।
ਕੋਈ ਉਮੀਦ ਉਹਨਾਂ ਨੂੰ ਜਾਗੀ।
ਉਮੀਦ ਸੀ। ਪਰ ਜੇ ਆਪਾਂ ਕਹਿ ਦਈਏ ਵੀ ਕੱਲਾ ਅੰਮ੍ਰਿਤਪਾਲ ਨਸ਼ੇ ਖਤਮ ਕਰ ਦੂਗਾ, ਨਸ਼ੇ ਖਤਮ ਨਹੀਂ ਹੋਣੇ।
ਨਹੀਂ ਜੀ, ਮੈਂ ਇਹੀ ਕਹਿਣਾ ਵੀ ਜਿਨ੍ਹਾਂ ਲੋਕਾਂ ਨੇ ਵੋਟਾਂ ਪਾਈਆਂ, ਉਹ ਇਹ ਆਪਦੇ ਹੱਥ ਵਿੱਚ ਕਮਾਂਡ ਕਿਉਂ ਨਹੀਂ ਲੈ ਲੈਂਦੇ?
ਨਹੀਂ, ਕਮਾਂਡ ਜਿੰਨਾ ਚਿਰ ਉਹ ਲੋਕ ਸਿੱਖਤ ਨਹੀਂ ਹੁੰਦੇ, ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਅਸਲ ਇਹਦੀ ਜੜ ਕਿੱਥੇ ਆ। ਹਾਂਜੀ। ਓਨਾ ਚਿਰ ਨਸ਼ੇ ਖਤਮ ਨਹੀਂ ਹੁੰਦੇ। ਨਸ਼ੇ ਸਿਆਸੀ ਪਾਰਟੀਆਂ ਵਿਕਾਉਂਦੀਆਂ ਸ਼ਰੇਆਮ।
ਸ਼ਰੇਆਮ ਵਿਕਾਉਂਦੀਆਂ।
ਸਾਡੀ ਨੌਜਵਾਨੀ ਨੂੰ ਖਤਮ ਕਰਨ ਵਾਸਤੇ ਪੰਜਾਬ ਤੋਂ, ਤਾਂ ਕਿ ਕੋਈ ਅਗਲੀ ਲਹਿਰ, ਜਿਵੇਂ ਐਮਰਜੈਂਸੀ ਵੇਲੇ ਵੀ ਲਹਿਰ ਉੱਥੋਂ ਉੱਠੀ ਸੀ। ਹੁਣ ਜਦੋਂ ਖੇਤੀ ਕਾਲੇ ਕਾਨੂੰਨ ਆਏ ਨੇ, ਉਦੋਂ ਵੀ ਲਹਿਰ ਪੰਜਾਬ ਦੇ ਵਿੱਚ ਉੱਠੀ ਆ। ਦਿੱਲੀ ਦੇ ਵਿੱਚ ਇੱਕ ਸਾਲ ਸਕੂਲਿੰਗ ਹੁੰਦੀ ਰਹੀ ਆ ਕਿਸਾਨਾਂ ਦੀ। ਉਦੋਂ ਬੁੱਧੀਜੀਵੀ ਸਟੇਜਾਂ ਤੇ ਬੋਲਦੇ ਰਹੇ ਨੇ ਵੀ ਤੁਸੀਂ ਜਿਹਨੂੰ ਮਰਜ਼ੀ ਵੋਟਾਂ ਪਾ ਲਿਓ, ਇਹ ਬਦਲ ਨਹੀਂ ਹੋਣਾ। ਭਗਵੰਤ ਮਾਨ ਬਾਰੇ ਵੀ ਬੋਲਦੇ ਰਹੇ ਆ ਵੀ ਤੁਸੀਂ ਵੋਟਾਂ ਜਿੰਨੀ ਮਰਜ਼ੀ ਇਹਨਾਂ ਨੂੰ ਪਾ ਲਿਓ, ਸਾਡੇ ਪੁਰਖੇ 74-75 ਸਾਲ ਹੋ ਗਏ ਇਹਨਾਂ ਉਮੀਦਾਂ ਨਾਲ ਵੀ ਇਹ ਲੋਕ ਸਾਡੇ ਬੱਚਿਆਂ ਲਈ ਕੋਈ ਚੰਗਾ ਕੰਮ ਕਰਨਗੇ।
ਤੁਹਾਡਾ ਕੀ ਸ਼ੁਭ ਨਾਂ ਜੀ ਤੇ ਕਿਹੜੇ ਪਿੰਡੋਂ ਆਏ ਹੋ?
ਜੀ, ਮਲੇਰਕੋਟਲਾ ਜ਼ਿਲ੍ਹਾ।
ਮਲੇਰਕੋਟਲੇ ਤੋਂ ਆਏ ਹੋ?
ਹਾਂਜੀ, ਹਾਂਜੀ।
ਪਿੰਡ ਦਾ ਨਾਂ ਦੱਸੋ।
ਪਿੰਡ ਢੱਡੇਵਾੜੀ।
ਹਾਂਜੀ?
ਢੱਡੇਵਾੜੀ।
ਕਿਉਂ ਜੀ, ਪਿੰਡ ਠੀਕ ਸਮਝ ਗਏ? ਇਹ ਵੀ ਮਲੇਰਕੋਟਲੇ ਤੋਂ ਹੈ। ਠੀਕ ਹੈ ਜੀ। ਫਿਰ ਤੁਸੀਂ ਕੀ ਕਹਿਣਾ ਚਾਹੋਗੇ, ਮਲੇਰਕੋਟਲੇ ਦੇ ਲੋਕਾਂ ਨੇ ਵੀ ਪਿਛਲੀ ਵਾਰੀ ਬੜੀ ਵੱਡੀ ਤਬਦੀਲੀ ਲਿਆਂਦੀ ਸੀ ਸੰਗਰੂਰ ਦੇ ਵਿੱਚ, ਭਗਵੰਤ ਮਾਨ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਜਿੱਤ ਗਏ, ਐਤਕੀ ਹਾਰ ਗਏ, ਕੀ ਕਾਰਨ?
ਨਹੀਂ ਜੀ, ਐਤਕੀ ਇਹ ਕਰਕੇ ਉਹਨਾਂ ਨੇ ਵੋਟਾਂ ਪਾਈਆਂ ਵੀ ਅਸੀਂ ਆਮ ਆਦਮੀ ਪਾਰਟੀ ਦੇ ਹੀ ਮੈਂਬਰ ਜਿਤਾਈਏ, ਵੀ ਇਸ ਨੇ ਪਿਛਲੇ ਸਾਲ ਸਿਮਰਨਜੀਤ ਸਿੰਘ ਮਾਨ ਨੇ ਕੁਝ ਕੀਤਾ ਨਹੀਂ।
ਕੀਤਾ ਨਹੀਂ? ਹਾਂ। ਫਿਰ ਵੋਟਾਂ ਕਿਉਂ ਪਾਈਆਂ?
ਨਹੀਂ, ਵੀ ਇਸੇ ਕਰਕੇ ਨਹੀਂ ਪਾਈਆਂ ਦੁਬਾਰਾ।
ਨਹੀਂ, ਪਰ ਉਹ ਤਾਂ ਪਹਿਲਾਂ ਵੀ ਦੋ ਵਾਰੀ ਪਾਰਲੀਮੈਂਟ 'ਚ ਮੈਂਬਰ ਬਣ ਚੁੱਕੇ।
ਉਸ ਕਰਕੇ ਤਾਂ ਤੀ ਜਦੋਂ ਦੀਪ ਸਿੱਧੂ ਆਇਆ ਅਮਰਗੜ੍ਹ ਦੇ ਵਿੱਚ, ਉਸਨੇ ਕਿਹਾ ਝਾੜੂ ਔਰ ਕਿਰਪਾਨ ਹੱਥ 'ਚ ਫੜ ਕੇ।
ਹਾਂਜੀ, ਹਾਂਜੀ।
ਦੀਪ ਸਿੱਧੂ ਖਾਤਰ।
ਵੀ ਝਾੜੂ ਫੜਨਾ ਕਿ ਕਿਰਪਾਨ?
ਹਾਂ, ਵੀ ਉਸਨੇ ਕਿਹਾ ਵੀ ਆਹ ਝਾੜੂ ਫੜਨਾ, ਉਸ ਵਿੱਚ ਜੋਸ਼ ਆਈ ਬੰਦਿਆਂ ਦੇ ਵਿੱਚ ਵੀ ਅਸੀਂ ਝਾੜੂ ਨਹੀਂ ਲੈਣਾ, ਸਾਨੂੰ ਕਿਰਪਾਨ ਹੀ ਚਾਹੀਦੀ ਹੈ ਸਾਨੂੰ।
ਇਹ ਨਾਅਰਾ ਹੀ ਸੀਗਾ ਜਾਂ ਕੋਈ ਸੱਚਾਈ ਵੀ ਸੀ?
ਨਹੀਂ, ਨਹੀਂ, ਸੱਚਾਈ ਵੀ ਸੀ। ਉਸ ਲਈ ਜਿਤਾਇਆ ਵੀ ਇਸੇ ਕਰਕੇ ਸੀ।
ਹੁਣ ਕਿਉਂ ਹਰਾਤਾ ਫਿਰ?
ਨਹੀਂ ਜੀ, ਹੁਣ ਇਸੇ ਕਰਕੇ ਹੀ ਹਰਾਇਆ, ਕਹਿੰਦੇ ਵੀ ਇਸ ਨੂੰ ਨਹੀਂ ਕਹਿੰਦੇ।
ਅੱਛਾ।
ਇਹ ਪਤਾ ਕੀ ਨਾ, ਬਣੀ ਨਹੀਂ। ਉਹ ਕਹਿੰਦੇ ਵੀ ਜਿਹੜੀ ਇਹ ਵੋਟਾਂ ਦੇ ਵਿੱਚ ਆ ਕੇ ਜਿਹੜੀ ਬੰਦੀ ਸਿੰਘ ਤੇ ਉਹਨਾਂ ਨੂੰ ਛਡਾਉਣ ਵਾਲੇ ਕੋਈ ਗੱਲ ਨਹੀਂ ਕਰ ਰਿਹਾ।
ਅੱਛਾ ਜੀ।
ਹਾਂ।
ਬੰਦੀ ਸਿੰਘਾਂ ਦੀ ਗੱਲ ਵੀ ਆਪਾਂ ਕਰਾਂਗੇ ਤੇ ਹੋਰ ਵੀ ਮੈਂ ਤੁਹਾਡੇ ਕੋਲ ਆਉਣਾ ਜੀ, ਮੈਂ ਜਿਹੜੇ ਸੱਜਣ ਬੈਠੇ ਪਹਿਲਾਂ ਉਹਨਾਂ ਨਾਲ ਗੱਲ ਕਰ ਲਈਏ। ਹਾਂਜੀ, ਕੀ ਕਹਿਣਾ ਚਾਹੋਗੇ ਜੀ ਤੁਸੀਂ, ਤੁਹਾਡਾ ਨਾਂ ਤੇ ਪਿੰਡ ਦਾ ਨਾਂ?
ਮੈਂ ਅੱਗੇ ਬੋਲ ਗਿਆ।
ਕੋਈ ਨਹੀਂ, ਦੁਬਾਰਾ ਦੱਸੋ, ਪਿੰਡ ਦਾ ਨਾਂ ਤੁਹਾਡਾ ਕੀ ਸੀ?
ਮੈਂ ਪਿੰਡ ਖਡੂਰ ਸਾਹਿਬ ਹੈ ਜੀ, ਖਡੂਰ ਸਾਹਿਬ ਨੰਬਰਦਾਰ ਹਾਂ ਜੀ।
ਤੁਸੀਂ ਇਹ ਦੱਸਣਾ ਮੈਨੂੰ ਜ਼ਰਾ ਕਿ ਇਹ ਜਿਹੜੀ ਇਹਨਾਂ ਨੇ ਗੱਲ ਕੀਤੀ ਹੈ ਵੀ ਸੰਗਰੂਰ ਤੋਂ ਐਸ ਵਾਰੀ ਜਿਹੜੀ ਹੈਗੀ ਆ ਉਹ ਆਮ ਆਦਮੀ ਪਾਰਟੀ ਦੁਬਾਰਾ ਜਿੱਤ ਗਈ ਤੇ ਜਿਹੜੇ ਸਿਮਰਨਜੀਤ ਸਿੰਘ ਮਾਨ ਜਿਹੜੇ ਸੀ ਉਹ ਬਹੁਤ ਪਿੱਛੇ ਰਹਿ ਗਏ, ਕੀ ਕਾਰਨ?
ਕਾਰਨ ਪਹਿਲਾਂ ਤਾਂ ਬਹੁਤ ਉਹਦੀ ਆਵਾਜ਼ ਸੀ ਕਿ ਜਿੱਤ ਗਿਆ, ਜਿੱਤ ਗਿਆ, ਬਾਅਦ 'ਚ ਗਿਣਤੀ ਜਾਣ ਕੇ ਉਹ ਰਹਿ ਗਏ ਆ। ਪਰ ਉਹ ਬਥੇਰਾ ਉਹ ਵੀ ਭਾਜਣਾ ਆਪਣੀ ਕਰਦਾ ਵੀ ਮੈਂ ਅਕਾਲੀਆਂ ਨਾਲੋਂ ਆਪਣੀ ਵੱਖਰੀ ਪਾਰਟੀ ਬਣਾ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ? ਸਿਮਰਨਜੀਤ ਸਿੰਘ ਮਾਨ ਹੋਰੀਂ ਵੀ ਪੰਜਾਬ ਦੀ ਗੱਲ ਕਰਦੇ ਆ, ਪਰ ਉਹਨਾਂ ਨੂੰ ਲੋਕਾਂ ਨੇ ਵੋਟਾਂ ਇਸ ਵਾਰੀ ਪਾਈਆਂ ਨਹੀਂ, ਬਹੁਤ ਪਿਛਾਂਹ ਅੱਗੇ।
ਮੁੱਦਾ ਹੀ ਹੈ ਨਹੀਂ, ਆਰਥਿਕ ਪੱਖੇ ਕੋਈ ਮੁੱਦਾ ਹੀ ਹੈ ਨਹੀਂ, ਲੋਕਾਂ ਨੂੰ ਭੜਕਾਉਣ ਦਾ ਮੁੱਦਾ, ਇਕੱਲਾ ਕਿਰਪਾਨ ਦਾ ਮੁੱਦਾ, ਇਸ ਕਰਕੇ ਉਹਨੂੰ ਵੋਟਾਂ ਨਹੀਂ ਪੈ ਰਹੀਆਂ ਜੀ।
ਪੰਜਾਬ ਦੇ ਮੁੱਦੇ ਕਿਹੜੇ ਕਿਹੜੇ ਤੁਹਾਡੇ ਮੁਤਾਬਕ?
ਪੰਜਾਬ ਦੇ ਮੁੱਦੇ ਆਹੀ ਪਾਣੀਆਂ ਦੇ ਮੁੱਦੇ ਹੀ ਲੋਕਾਂ ਦੇ ਜਿੱਤਦੇ ਹਰ ਸਾਲ ਜੀ ਪਾਣੀ ਹੋਏ, 84 ਦਾ ਮੁੱਦਾ ਉਠਾ ਲੈਂਦੇ ਆ, ਹੁਣ ਆਹ ਨਸ਼ੇ ਦਾ ਮੁੱਦਾ ਉੱਠਿਆ, ਨਸ਼ੇ ਅਕਾਲੀ ਸਰਕਾਰ ਵਿੱਚ ਚੱਲੇ ਆ, ਕਾਂਗਰਸ ਵਿੱਚ ਚੱਲੇ ਆ, ਆਮ ਪਾਰਟੀ ਵਿੱਚ ਚੱਲਦੇ, ਨਾ ਖਤਮ ਹੋਏ, ਨਾ ਖਤਮ ਹੋਣੇ ਆ।
ਨਸ਼ੇ ਦਾ ਕੋਈ ਹੱਲ ਲੱਗਦਾ ਤਾਂ ਹੁੰਦਾ? ਆਪਣਾ ਕੀ ਰੋਲ ਹੈ ਫਿਰ?
ਆਪਣਾ ਮੈਂ ਥੋੜ੍ਹਾ ਜਿਹਾ ਕੀ ਆ, ਵੋਟਾਂ ਹੀ ਪਾਉਣੀਆਂ, ਤਿੰਨ ਪਾਰਟੀਆਂ ਖੜੀਆਂ, ਤਿੰਨਾਂ ਨੂੰ ਕਿਹਨੂੰ ਪਾਉਣੀ ਪੈਣੀ, ਇੱਕ ਨੂੰ ਤਾਂ ਕਿਸੇ ਨਾ ਕਿਸੇ ਨੂੰ ਪਾਉਣੀ ਪੈਣੀ।
ਨਹੀਂ, ਇੱਕ ਸੱਜਣ ਨੇ ਵਿੱਚੋਂ ਗੱਲ ਕਹੀ ਹੈ ਕਿ ਜਿੰਨਾ ਚਿਰ ਤੱਕ ਲੋਕੀ ਇਕੱਠੇ ਨਹੀਂ ਹੁੰਦੇ, ਆਮ ਜਨਤਾ ਇਕੱਠੀ ਨਹੀਂ ਹੁੰਦੀ, ਕੁਝ ਨਹੀਂ ਹੋਣਾ, ਮੁੱਦਾ ਭਾਵੇਂ ਕੋਈ ਹੋਵੇ।
ਇਕੱਠੇ ਹੋ ਕੇ ਵੋਟਾਂ ਪਾਈਆਂ ਜੀ, ਪਹਿਲਾਂ ਆਮ ਪਾਰਟੀ ਜਿੱਦਾਂ ਦੀ ਇਕੱਠੀ ਹੋਈ ਸੀ ਇੱਕ, 92 ਸੀਟਾਂ ਦੇਣੀਆਂ ਬਹੁਤ ਵੱਡੀ ਗੱਲ ਹੈ ਜੀ, ਪਰ ਪੱਲੇ ਕਿਸੇ ਦੇ ਕੁਛ ਨਹੀਂ ਪਿਆ।
ਇੱਕ ਸਰਦਾਰ ਜੀ ਨੇ ਗੱਲ ਕੀਤੀ ਉੱਥੇ, ਕਹਿੰਦੇ ਵੀ ਜੀ ਜਦੋਂ ਕਿਸਾਨੀ ਅੰਦੋਲਨ ਚੱਲ ਰਿਹਾ ਸੀਗਾ ਤੇ ਉੱਥੋਂ ਉਹਨਾਂ ਦੇ ਜਿਹੜੇ ਪ੍ਰਬੰਧਕ ਸੀਗੇ ਕਮੇਟੀਆਂ ਦੇ ਕਿਸਾਨਾਂ ਦੇ, ਉਹ ਕਹਿੰਦੇ ਸੀਗੇ ਕਿ ਵੋਟਾਂ ਨਾਲ ਤੁਹਾਡਾ ਬੇੜਾ ਪਾਰ ਨਹੀਂ ਹੋਣਾ, ਤੁਹਾਨੂੰ ਆਪਦਾ ਏਕਾ ਮਜ਼ਬੂਤ ਕਰਨਾ ਪੈਣਾ।
ਪਰ ਲੋਕ ਰਾਜ ਹੈ, ਹੁਣ ਏਕਾ ਇਕੱਲਾ ਵੀ ਕੀ ਕਰੂਗਾ ਜੀ? ਨਾ ਵੋਟ ਪਾਵਾਂਗੇ ਤਾਂ ਵੀ ਜਿੱਤ ਹੀ ਜਾਣਾ, ਕੋਈ ਨਾ ਕੋਈ ਸਰਕਾਰ ਤਾਂ ਬਣਨੀ ਕੋਈ।
ਨਹੀਂ, ਵੋਟ ਚਲੋ ਪਾਉਣੀ ਚਾਹੀਦੀ ਹੈ, ਇੱਥੇ ਵੀ ਲੋਕੀ ਪਾਉਂਦੇ ਹੈਗੇ। ਹਾਂਜੀ, ਕੀ ਕਹਿਣਾ ਚਾਹੋਗੇ ਜੀ ਪੰਜਾਬ ਦੇ ਹਾਲਾਤ ਬਾਰੇ? ਆਪਦੇ ਪਿੰਡ ਦਾ ਨਾਂ ਦੱਸੋ ਮਾੜਾ ਜਿਹਾ ਤੇ ਫਿਰ ਪੰਜਾਬ ਦੇ ਹਾਲਾਤ ਬਾਰੇ ਗੱਲ ਕਰੋ। ਹਾਂਜੀ, ਕਰੋ, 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 ਸਾਰੇ ਕਰੋ।
ਹਾਂਜੀ, ਦੱਸੋ ਜੀ ਪੰਜਾਬ ਬਾਰੇ, ਕਿਹੜੇ ਪਿੰਡੋਂ ਆਏ ਹੋ?
ਪਿੰਡ ਧਨੌਲਾ ਮੰਡੀ ਹੈ ਜੀ, ਜ਼ਿਲ੍ਹਾ ਬਰਨਾਲਾ ਹੈ।
ਕਦੋਂ ਆਏ ਹੋ?
2 ਕੁ ਮਹੀਨੇ ਹੋ ਗਏ।
2 ਮਹੀਨੇ ਹੋ ਗਏ। ਘੁੰਮਣ ਫਿਰਨ ਹੀ ਆਏ ਹੋ?
ਘੁੰਮਣ ਫਿਰਨ।
ਕੀ ਲੱਗਾ ਪੰਜਾਬ ਦਾ ਤੇ ਵਿਨੀਪੈਗ ਦਾ, ਫਰਕ ਲੱਗਾ ਕੋਈ?
ਪੰਜਾਬ ਦਾ ਤਾਂ ਵਿਨੀਪੈਗ ਦਾ ਤਾਂ ਇਹੀ ਹੈ ਜੀ, ਮਤਲਬ ਬੱਚੇ ਆ ਜਿਹੜੇ ਆਪਣੀ ਮਿਹਨਤ ਕਰ ਰਹੇ ਆ।
ਅੱਛਾ ਜੀ।
ਠੀਕ ਨੀ ਗੱਲ? ਸਾਨੂੰ ਤਾਂ 70 ਸਾਲਾਂ ਦੇ ਵਿੱਚ ਹਿੰਦੁਸਤਾਨ ਦੀ ਗੌਰਮੈਂਟ ਨੇ, ਬਾਕੀ ਜਿਹੜੀਆਂ ਸਾਡੀਆਂ ਸਿਆਸੀ ਪਾਰਟੀਆਂ ਸੀ, ਪੰਜਾਬ ਨੂੰ ਤਾਂ ਤਬਾਹ ਕਰਤਾ, ਚਾਹੇ ਨਸ਼ੇ ਦੇ ਪੱਖੋਂ ਕਰ ਲਓ, ਚਾਹੇ ਅੱਤਵਾਦ ਦੇ ਪੱਖੋਂ ਕਰ ਲਓ। ਜਿਹੜਾ ਅੱਤਵਾਦ ਵੀ ਪੈਦਾ ਕੀਤਾ ਸੀ, ਉਹ ਵੀ ਸਿਆਸੀ ਪਾਰਟੀਆਂ ਦੀ ਦੇਣ ਸੀਗੀ। ਤੇ ਹੁਣ ਮਾਪਿਆਂ ਨੇ ਆਪਣੇ ਬੱਚਿਆਂ ਨੂੰ ਬਚਾਉਣ ਦੀ ਖਾਤਰ ਇੱਧਰ ਭੇਜਿਆ, ਪਰ ਇਹ ਦੇਖਦੇ ਆ ਵੀ ਸਾਡੇ ਬੱਚੇ ਸੰਘਰਸ਼ ਹੀ ਕਰ ਰਹੇ ਆ, ਹੋਰ ਤਾਂ ਕੁਛ ਨਹੀਂ। ਸੰਘਰਸ਼ ਦੀ ਜ਼ਿੰਦਗੀ ਜੀ ਰਹੇ ਆ, ਹੋਰ ਕੁਛ।
ਮਤਲਬ ਪੰਜਾਬ ਨਾਲੋਂ ਜ਼ਿਆਦਾ ਸੰਘਰਸ਼ ਕਰਨਾ ਪੈ ਰਿਹਾ।
ਪੈ ਰਿਹਾ ਜੀ, ਬਿਲਕੁਲ ਪੈ ਰਿਹਾ।
ਦੋ ਗੱਲਾਂ ਬੜੀਆਂ ਉੱਭਰ ਕੇ ਸਾਹਮਣੇ ਆਈਆਂ ਜੀ, ਇੱਕ ਨਸ਼ਿਆਂ ਵਾਲੀ ਗੱਲ, ਇੱਕ ਮੈਂ ਨਾਲ ਗੱਲ ਹੋਰ ਜੋੜ ਦਿੰਨਾ, ਉਹ ਹੈਗੀ ਆ ਦਰਖਤ ਲਾਉਣ ਦੀ ਗੱਲ। ਜਿੰਨੇ ਪੰਜਾਬ ਵਿੱਚ ਦਰਖਤ ਲਾਏ ਗਏ ਆ, ਉਹ ਅਖਬਾਰਾਂ ਦੀਆਂ ਫੋਟੋਆਂ 'ਚ ਹੀ ਲੱਗੇ ਹੋਏ ਆ। ਤੇ ਜਿੰਨੇ ਨਸ਼ੇ ਛੁਡਾਉਣ ਦੀ ਗੱਲ ਹੈ, ਜਿੰਨੇ ਵੀ ਬਾਬੇ ਆ, ਜਿੰਨੇ ਵੀ ਧਾਰਮਿਕ ਸਥਾਨ ਆ, ਭਾਵੇਂ ਕੋਈ ਧਰਮ ਆ, ਨਸ਼ਿਆਂ ਦੇ ਤਾਂ ਖਿਲਾਫ ਹੀ ਆ ਨਾ। ਉਹ ਕਹਿੰਦੇ ਅਸੀਂ ਅੰਮ੍ਰਿਤ ਛਕਾ ਦਿੱਤਾ, ਇੰਨੀ ਦੁਨੀਆ ਨੂੰ ਅੰਮ੍ਰਿਤ ਛਕਾ ਦਿੱਤਾ ਤੇ ਨਸ਼ੇ ਫਿਰ ਵੀ ਉੱਥੇ ਇੰਨੇ ਆ। ਕਾਰਨ ਕੀ ਹੈ, ਦੱਸ ਸਕਦੇ ਜੀ?
ਅਸੀਂ ਤਾਂ ਜੀ ਇਹੀ ਮੰਗ ਮੰਗਦੇ ਹਾਂ, ਸੈਂਟਰ ਦੀ ਸਰਕਾਰ ਮਾੜੀ ਮੋਟੀ ਪੰਜਾਬ ਦੀ ਮਦਦ ਕਰਨ ਤੇ ਪੰਜਾਬ ਦਾ ਤਾਂਹੀਓ ਤਾਂ ਬੇੜਾ ਥੱਲੇ ਜਾਈ ਜਾਂਦਾ ਬਸ।
ਕਿੱਦਾਂ ਦੀ ਮਦਦ ਚਾਹੁੰਦੇ ਹੋ?
ਕਿਵੇਂ ਵੀ ਮਰਜ਼ੀ ਲਾ ਲਓ, ਕਰਜ਼ੇ ਥੱਲੇ ਦੱਬਿਆ ਪਿਆ ਕਿਸਾਨ ਸਾਰਾ। ਚਲੋ ਹੁਣ ਬੱਚਿਆਂ ਨੂੰ ਵੀ ਇੱਧਰ ਕਰਜ਼ੇ ਚੱਕ ਚੱਕ ਹੀ ਤੋਰਿਆ ਸਾਰਿਆਂ ਨੂੰ, ਬੱਚੇ ਇੱਧਰ ਵੀ ਆ ਕੇ ਦੇਖ ਲਓ ਕਿੰਨੇ ਮਿਹਨਤ ਕਰਕੇ ਟਾਈਮ ਲੰਘਾਉਂਦੇ ਨੇ ਤੇ ਕਿਸ਼ਤਾਂ ਭਰਦੇ ਰਹਿੰਦੇ ਨੇ ਜੀ, ਬਸ ਗੱਡੀ ਲੈ ਲਈ, ਘਰ ਲੈ ਲਿਆ, ਇਸ ਤਰ੍ਹਾਂ ਹੀ। ਹਾਂ ਜੀ, ਬਾਕੀ ਮਸਲੇ ਹੱਲ ਹੋਣ ਜੀ ਸਾਰੇ ਕਿਸਾਨਾਂ ਦੇ, ਸਾਰੇ ਮਜ਼ਦੂਰਾਂ ਦੇ, ਸਾਰਿਆਂ ਦੇ ਹੋਣ।
ਤੁਸੀਂ ਲੋਕਾਂ ਨੇ ਆਪਦੇ ਬੱਚੇ ਭੇਜੇ ਆ ਇੱਥੇ, ਕਰਜ਼ੇ ਚੁੱਕ ਕੇ ਭੇਜੇ ਆ, ਠੀਕ ਹੈ ਜੀ। ਕੋਈ ਜ਼ਮਾਨਾ ਸੀਗਾ ਕਿ ਜਦੋਂ ਇੰਗਲੈਂਡ ਵਿੱਚ, ਅਮਰੀਕਾ 'ਚ, ਕੈਨੇਡਾ 'ਚ ਲੋਕ ਆਉਂਦੇ ਸੀਗੇ ਤੇ ਉਹ ਬੈਕ ਹੋਮ ਯਾਨੀ ਆਪਦੇ ਪਿੱਛੇ ਪੈਸੇ ਭੇਜਦੇ ਹੁੰਦੇ ਸੀਗੇ। ਤੁਹਾਨੂੰ ਲੱਗਦਾ ਕਿ ਤੁਹਾਡੇ ਬੱਚਿਆਂ ਨੇ ਪੈਸੇ ਪੂਸੇ ਭੇਜੇ ਕਦੀ?
ਜਿਹੜੇ ਨਸ਼ੇ ਤੁਸੀਂ ਕਹਿੰਦੇ ਨਾ ਬੰਦ ਕਿਵੇਂ ਹੋਣਗੇ, ਜਿਵੇਂ ਅੰਮ੍ਰਿਤਪਾਲ ਤੇ NSA ਲੱਗੀ ਆ ਨਾ, ਐਵੇਂ ਨਸ਼ਾ ਵੇਚਣ ਵਾਲਿਆਂ ਤੇ ਲੱਗੇ ਜਿਹੜੇ ਪੰਜਾਬ ਤੋਂ ਬਾਹਰ ਸਿੱਟੇ ਜਾਣ।
ਨਹੀਂ, ਪਰ ਹਾਂਜੀ, ਪਰ
ਉਹਨਾਂ ਦੀ ਮੁਲਾਕਾਤ ਨਾ ਕੋਈ। ਫੇਰ ਹੀ ਨਸ਼ੇ ਬੰਦ ਹੋਣਗੇ। ਜੇ ਹੁਣ ਕਹਿਣਗੇ ਵੀ ਉੱਥੇ ਵੇਚੀ ਜਾਂਦਾ, ਪੁਲਿਸ ਉਹਨਾਂ ਨੂੰ ਦੱਸਦੇ, ਕੋਈ ਜਾ ਕੇ ਕਾਰਵਾਈ ਨਹੀਂ ਕਰਦਾ, ਫਿਰ ਕਿਵੇਂ ਹੋਣਗੇ?
ਹਾਂਜੀ, ਨਿਕਲਦੇ, ਪਰ ਉਹ
ਜਿਵੇਂ ਨਸ਼ਾ ਛਡਾਉਣ ਵਾਲਿਆਂ ਤੇ NSA ਲੱਗੀ ਆ ਨਾ, ਐਵੇਂ ਨਸ਼ਾ ਵੇਚਣ ਵਾਲਿਆਂ ਤੇ ਲੱਗੇ ਤੇ ਫੇਰ ਨਸ਼ੇ ਤੇ ਪ੍ਰਬੰਧ।
ਇਹਨਾਂ ਦੀ ਗੱਲ ਨੂੰ ਆਪਾਂ ਦੁਬਾਰਾ ਦੁਹਰਾਉਣਾ, ਇਹਨਾਂ ਨੇ ਕਿਹਾ ਹੈਗਾ ਕਿ ਜਿੰਨਾ ਚਿਰ ਲੋਕਾਂ ਦਾ ਏਕਾ ਨਹੀਂ ਹੋ ਜਾਂਦਾ, ਓਨਾ ਚਿਰ ਕੋਈ ਸੰਭਵ ਨਹੀਂ ਗੱਲ। ਹਾਂਜੀ, ਕੀ ਕਹਿਣਾ ਚਾਹੋਗੇ ਜੀ? ਹਾਂਜੀ, ਦੱਸੋ ਜੀ ਸਰਦਾਰ ਜੀ, ਕਿਹੜੇ ਪਿੰਡੋਂ ਆਏ ਹੋ?
ਅਸੀਂ ਤਾਂ ਬੀਹਲੇ ਤੋਂ ਆਏ ਜੀ।
ਹਾਂਜੀ?
ਬੀਹਲੇ ਤੋਂ ਜੀ, ਬੀਹਲੇ ਤੋਂ।
ਅੱਛਾ ਜੀ, ਅੱਛਾ।
ਬਰਨਾਲੇ ਚੋਂ।
ਕਦੋਂ ਆਏ ਹੋ?
ਮੈਨੂੰ ਤਾਂ 10 ਸਾਲ ਹੋ ਗਏ ਜੀ।
10 ਸਾਲ ਹੋ ਗਏ। ਪੱਕੇ ਰਹਿੰਦੇ ਹੋ ਇੱਥੇ?
ਸਾਲ ਬਾਅਦ ਜਾਈਦਾ ਜੀ ਪਿੰਡ।
ਸਾਲ ਬਾਅਦ ਘੁੰਮਣ ਫਿਰਨ ਜਾਂਦੇ ਹੋ?
ਹਾਂਜੀ, ਹਾਂਜੀ।
ਪੰਜਾਬ ਨੂੰ ਤੁਸੀਂ ਵੇਖਦੇ ਹੋ ਨੇੜਿਓਂ, ਇੱਥੋਂ ਦਾ ਤੇ ਪੰਜਾਬ ਦਾ ਕੀ ਫਰਕ ਹੈ?
ਫਰਕ ਤਾਂ ਬਾਈ ਬਹੁਤ ਹੈਗਾ। ਜਿਹੜੇ ਜਵਾਕਾਂ ਨੇ ਮਿਹਨਤ ਕਰਨੀ ਆ, ਉਹ ਤਾਂ ਵਧੀਆ ਹੈਗੇ, ਜਿਹਨੇ ਨਹੀਂ ਮਿਹਨਤ ਕਰਨੀ, ਉਹ ਡਾਊਨ 'ਚ ਹੀ ਜਾਂਦੇ ਆ।
ਠੀਕ ਹੈ।
ਹਾਂ ਜੀ।
ਤੁਹਾਡੇ ਬੱਚੇ ਇੱਥੇ ਸੈੱਟ ਹੈ ਪੂਰੇ, ਤਸੱਲੀ ਆਪਾਂ ਨੂੰ?
ਪੰਜਾਬ ਦੇ ਹਾਲਾਤ ਬਦਲ ਕਿਉਂ ਨਹੀਂ ਰਹੇ?
ਬਦਲ ਕੇ ਕਿੱਥੋਂ ਬਦਲੂ ਜੀ? ਸਰਕਾਰਾਂ ਹੀ ਖਾਈ ਜਾਂਦੀਆਂ ਨੇ। ਜੇ ਆਪਣਾ ਕੋਈ ਆਪਾਂ ਨੂੰ MSP ਨਹੀਂ ਦੇ ਰਿਹਾ, ਕੋਈ ਗੌਰਮੈਂਟ ਆਪਾਂ ਨੂੰ ਭਾਅ ਨਹੀਂ ਦਿੰਦੀ, ਜੇ ਫਸਲ ਮਰ ਗਈ ਉਹਦਾ ਕੋਈ ਆਪਾਂ ਨੂੰ ਇੰਸ਼ੋਰੈਂਸ ਨਹੀਂ ਮਿਲਦੀ, ਕੁਛ ਨਹੀਂ। ਇੱਥੇ ਇੰਸ਼ੋਰੈਂਸਾਂ ਮਿਲਦੀਆਂ, ਫਸਲ ਮਰ ਜਾਂਦੀ ਹੈ, ਆਪਾਂ ਨੂੰ ਤਾਂ ਥੱਲੇ ਲਾਹੀ ਜਾਂਦੇ।
ਉੱਥੇ ਪੰਜਾਬ ਵਿੱਚ ਇੰਸ਼ੋਰੈਂਸ ਹੈ ਨਹੀਂ। ਤੇ ਪੰਜਾਬ ਦੇ ਕਿਸਾਨ ਵੈਸੇ ਇੰਸ਼ੋਰੈਂਸ ਲੈਣ ਨੂੰ ਤਿਆਰ ਹੈ?
ਲੈ, ਇੰਸ਼ੋਰੈਂਸ ਲੈਣ ਨੂੰ ਤਿਆਰ ਆ ਜੀ, ਇੰਸ਼ੋਰੈਂਸ ਦੇਣ ਜੇ। ਜੋ ਫਸਲ ਮਰਦੀ ਆ, ਉਹ ਦਿੰਦੇ ਨਹੀਂ।
ਬਿਲਕੁਲ। ਜੇ ਇੰਸ਼ੋਰੈਂਸ ਹੋਵੇ ਤੇ ਫਸਲ ਮਰਨ ਦਾ ਕੋਈ ਮਤਲਬ ਤੁਹਾਨੂੰ ਡਰ ਨਹੀਂ ਹੋਊਗਾ।
ਹਾਂ ਜੀ, ਡਰ ਨਹੀਂ ਹੈ।
ਹਰ ਸਾਲ ਹੜ੍ਹ ਆ ਜਾਂਦੇ ਆ, ਹਰ ਸਾਲ ਸੋਕਾ ਪੈ ਜਾਂਦਾ।
ਫਿਰ ਉਹ ਮਰਦੇ ਆ ਜੀ ਲੋਕ, ਮਰੀ ਕਿਉਂ ਜਾਂਦੇ ਆ? ਠੇਕੇ ਤੇ ਜ਼ਮੀਨਾਂ ਲਈਆਂ, ਲੋਕ ਫਾਹੇ ਲਈ ਜਾਂਦੇ ਆ।
ਠੀਕ ਹੈ। ਉਹ ਠੇਕੇ ਬਾਰੇ ਗੱਲ ਕਰੀਏ, ਕਹਿੰਦੇ ਜੀ ਠੇਕਾ ਉਹਨਾਂ ਨੇ ਵਧਾ ਦਿੱਤਾ ਜਿਹੜੇ ਬਾਹਰ ਗਏ ਹੋਏ ਆ।
ਇੱਕ ਮਿੰਟ ਜੀ, ਹੁਣ ਮੈਂ ਦੱਸਦਾ ਗੱਲ।
ਨਹੀਂ ਜੀ। ਉਹਨਾਂ ਨੇ ਨਹੀਂ ਵਧਾਤਾ, ਜਿਹੜਾ ਉਹ ਲੋਕਲ ਕੰਪੀਟੀਸ਼ਨ ਹੀ ਹੈ ਜੀ, ਆਪ ਹੀ ਵਧਾਈ ਜਾਂਦੇ ਆ।
ਨਹੀਂ, ਪਰ ਬਾਹਰਲਿਆਂ ਨੇ ਵੀ ਠੇਕਾ ਵਧਾਇਆ ਕਹਿੰਦੇ, ਦੋਸ਼ ਲੱਗਦਾ। ਮੈਂ ਤਾਂ ਆਪਦੇ ਕੋਲੋਂ ਗੱਲ ਨਹੀਂ ਕਰ ਰਿਹਾ, ਮੈਂ ਤਾਂ ਗੱਲਾਂ ਜਿਹੜੀਆਂ ਸੁਣਦਾ ਵਾਂ, ਉਹਦੇ ਬਾਰੇ ਗੱਲ ਕਰਦਾ। ਹਾਂਜੀ।
ਮੈਂ ਤੁਹਾਨੂੰ ਦੱਸਦਾ ਜੀ ਗੱਲ, ਠੇਕਾ ਤਾਂ ਲੋਕਾਂ ਨੂੰ ਸਬਰ ਨਹੀਂ ਹੈ। ਜਿਹਨੇ ਆਪ ਖੇਤੀ ਕਰੀ ਆ, ਉਹਨੂੰ ਪਤਾ। ਮੇਰੇ ਬੇਟੇ ਦੀ 50,000 ਨੂੰ ਜ਼ਮੀਨ ਦਿੱਤੀ ਆ।
ਮਿਹਨਤ ਕਿੱਦਾਂ ਹੁੰਦੀ ਹੈ। ਹਾਂਜੀ।
50,000 ਨੂੰ ਜ਼ਮੀਨ ਦਿੱਤੀ ਆ ਸਾਡੇ ਆਪ ਦੀ। ਹੁਣ ਜੇ 70 70 75 75 ਹਜ਼ਾਰ ਨੂੰ ਲੈ ਕੇ ਉਹ ਮਰਨਗੇ ਜੀ ਫਿਰ।
80,000 ਤੱਕ ਪਹੁੰਚ ਗਈ ਜੀ। ਹਾਂਜੀ।
ਜਦੋਂ ਬਚਦੇ ਨਹੀਂ ਕੁਛ। ਸਾਡੀ 50,000 ਨੂੰ ਦਿੱਤੀ ਵੀ, ਐਂ ਤਾਂ ਨਹੀਂ ਫਾਹਾ ਲੈ ਕੇ ਮਰੂ। ਜਦੋਂ ਉਹਨੂੰ ਅੱਧੇ ਪੈਸੇ ਤਾਂ ਬਚਦੇ ਹੀ ਆ।
ਚਲੋ ਸਾਵੇਂ ਹੁੰਦੇ ਹੋਣਗੇ।
ਹਾਂ ਜੀ ਹਾਂ, ਅਸੀਂ ਸਾਡੀ 50,000 ਨੂੰ ਦਿੱਤੀ
ਖਾਣ ਜੋਗੇ ਦਾਣੇ ਘਰ ਆ ਜਾਂਦੇ, ਇੰਨੇ ਹੀ ਬਹੁਤ ਆ।
ਮੈਂ ਤਾਂ ਬੇਟੇ ਨੇ ਇੱਕੋ ਹੀ ਕਹਿਤਾ ਆਪਾਂ ਡੈਡੀ 50 ਨੂੰ ਦੇਣੀ ਆ, 50 ਨੂੰ ਦਿੱਤੀ ਹੈ ਜੀ।
ਠੀਕ ਹੈ।
ਹਾਂ।
ਤੁਸੀਂ ਕੀ ਕਹਿਣਾ ਚਾਹੋਗੇ ਜੀ ਠੇਕੇ ਬਾਰੇ? ਠੇਕੇ ਦੀ ਜ਼ਮੀਨ ਦਿੱਤੀ? ਹਾਂਜੀ।
ਇਹ ਠੇਕਾ ਵਧਾਉਣ ਵਾਲੀ ਗੱਲ ਆ ਨਾ ਜੀ, ਜਿਹੜੇ ਲੋਕ ਉੱਥੇ ਬੇਜ਼ਮੀਨੇ ਹੋ ਗਏ, ਜਿਨ੍ਹਾਂ ਦੀਆਂ ਜ਼ਮੀਨਾਂ ਵਿਕ ਗਈਆਂ, ਉਹ ਲੋਕਾਂ ਕੋਲੇ ਹੋਰ ਕਿੱਤਾ ਹੀ ਨਹੀਂ ਹੈ।
ਕੰਮ ਹੈ ਨਹੀਂ ਹੋਰ ਕੋਈ।
ਉਹਨਾਂ ਕੋਲੇ ਸੰਦ ਵੱਡੇ ਵੱਡੇ ਆ। ਉਹਨਾਂ ਨੂੰ ਇਹ ਠੇਕਾ ਲੈਣ ਦੇ ਇਵਜ਼ ਦੇ ਵਿੱਚ ਆੜ੍ਹਤੀ ਤੋਂ ਤਕੜੀ ਰਕਮ ਮਿਲਦੀ ਆ ਵਿਆਜ ਤੇ ਵਰਤਣ ਨੂੰ। ਇਸ ਕਰਕੇ ਉਹ ਇਹ ਨਹੀਂ ਦੇਖਦੇ ਸਾਨੂੰ ਫਾਇਦਾ ਹੁੰਦਾ ਨਾ ਹੁੰਦਾ, ਉਹਨਾਂ ਦੇ ਆਈ ਚਲਾਈ ਇਹ ਚੱਲਦੀ ਆ, ਹੈ ਹੂ ਚ ਕੁਛ ਨਹੀਂ ਹੈ।
ਓਪਨ ਗੱਲ ਹੈ ਜੀ, ਕੋਈ ਗੱਲ ਕਰਨੀ ਚਾਹੁੰਦਾ ਹੋਵੇ ਪੰਜਾਬ ਦੇ ਮੁੱਦਿਆਂ ਬਾਰੇ, ਕੋਈ ਗੱਲ ਤੁਸੀਂ ਤੁਹਾਡੇ ਦਿਲ ਦਿਮਾਗ 'ਚ ਹੋਵੇ, ਖੁੱਲ੍ਹ ਕੇ ਕਰੋ। ਹਾਂਜੀ, ਕਰਨੀ ਚਾਹੁੰਦੇ ਹੋ ਪੰਜਾਬ ਬਾਰੇ ਕੋਈ ਗੱਲ?
ਨਸ਼ੇ ਬਾਰੇ ਕਹਿੰਦੇ, ਮੈਂ ਨਸ਼ੇ ਦਾ ਸਰਕਾਰਾਂ ਬੰਦ ਕਰਨੀਆਂ ਚਾਹਣ, ਇੱਕ ਸਰਚ ਕਰ ਸਕਦੇ ਜੀ। ਨਸ਼ੇ ਸਰਕਾਰਾਂ ਦੇ ਨਾਲ, ਆਪਣੇ ਪੁਲਿਸ ਵਾਲੇ ਨਾਲ, ਸਿਆਸੀ ਬੰਦੇ ਸਾਰਾ ਕੰਮ ਕਰਦੇ ਨੇ ਇਹ।
ਸਰਕਾਰਾਂ ਨੂੰ ਪਤਾ ਤਾਂ ਹੁੰਦਾ ਹੀ ਆ।
ਸਾਰਾ ਕੁਝ ਪਤਾ ਜੀ ਉਹਨਾਂ ਨੂੰ। ਜੇ ਇਸ ਨਸ਼ਾ ਕਿੱਡੀ ਵੱਡੀ ਚੀਜ਼ ਆ, ਪੁਲਿਸ ਵਾਲੇ ਨੂੰ ਕੱਲੇ ਕੱਲੇ ਬੰਦੇ ਦਾ ਪਤਾ ਕੀ ਕਰਦਾ, ਕਿਹੜਾ ਨਹੀਂ ਕਰਦਾ। ਇਹ ਪੈਸੇ ਸਿਆਸਤਦਾਨਾਂ ਕੋਲੇ ਆਉਂਦੇ ਨੇ, ਸਰਕਾਰ ਕੋਲੇ ਜਾਂਦੇ ਨੇ, ਰਲ ਮਿਲ ਕੇ ਸਾਰਾ ਕੰਮ ਚੱਲਦਾ ਜੀ।
ਮੈਂ ਇੱਕ ਗੱਲ ਕਰਨੀ ਚਾਹੁੰਦਾ ਜੀ, ਐਡੀਸ਼ਨ ਗੱਲ, ਵੀ ਜਦੋਂ ਕਹਿੰਦੇ ਜੀ ਅੱਤਵਾਦ ਸੀ, ਅੱਤਵਾਦ ਸੀ ਜਾਂ ਖਾੜਕੂਵਾਦ ਕਹਿੰਦੇ ਆ, ਅੱਤਵਾਦ ਕਹਿੰਦੇ ਆ, ਉਦੋਂ ਉਹਨਾਂ ਨੂੰ ਪਤਾ ਸੀ ਕਿ ਕਿਹੜੇ ਘਰ ਦਾ ਮੁੰਡਾ ਮਾੜਾ ਮੋਟਾ ਹੁੰਗਾਰਾ ਭਰਦਾ ਤੇ ਉਹਨੂੰ ਚੁੱਕ ਲੈਂਦੇ ਸੀ।
ਚੁੱਕ ਲੈਂਦੇ ਸੀ।
ਨਾ ਵੀ ਹੁੰਗਾਰਾ ਭਰਦਾ ਹੋਵੇ ਤੇ ਗੁਆਂਢੀਆਂ ਦੇ ਕਹਿਣ ਤੇ ਚੁੱਕ ਲੈਣਾ।
ਹਿੱਸਾ ਪੱਤੀ ਜਾਂਦਾ, ਜਿਹੜੇ ਕਰਦੇ ਆ ਕੰਮ ਜੀ ਨਸ਼ਾ ਨਾ, ਜਿਹੜੇ ਵੇਚਦੇ ਆ, ਹਿੱਸਾ ਪੱਤੀ ਚੱਲਦਾ ਆਪਣਾ ਮਹੀਨਾਵਾਰ, ਉਹਦੇ ਨਾਲ ਮੁਤਾਬਕ ਸਿਆਸੀ ਲੋਕ ਪੈਸੇ ਬਣਾਈ ਜਾਂਦੇ ਨੇ।
ਕੁੱਲ ਮਿਲਾ ਕੇ ਸਿਸਟਮ ਸਾਰਾ ਵਿਗੜਿਆ ਪਿਆ।
ਵਿਗੜਿਆ ਪਿਆ ਜੀ।
ਦੇਖੋ, ਸਿਸਟਮ ਵਿਗੜਿਆ ਪਿਆ, ਸਾਡੀ ਲੋਕਾਂ ਦੀ ਕੋਸ਼ਿਸ਼ ਹੋਣੀ ਚਾਹੀਦੀ, ਜੇ ਸਾਨੂੰ ਇਸ ਗੱਲ ਦੀ ਸਮਝ ਹੈ ਤੇ ਅਸੀਂ ਉੱਥੇ ਜਿਹੜੇ ਪਿੱਛੇ ਬੈਠੇ ਆ, ਉਹਨਾਂ ਨੂੰ ਇਹ ਗੱਲ ਦੱਸੀਏ ਜ਼ਰੂਰ। ਹਾਂਜੀ।
ਜਿੱਥੋਂ ਤੱਕ ਨਸ਼ੇ ਵੀ ਕਿਵੇਂ ਰੁਕ ਸਕਦੇ ਆ, ਨਸ਼ੇ ਤਾਂ ਰੁਕ ਸਕਦੇ ਆ ਜੇ ਲੋਕ ਜਾਗਰਤ ਹੋਣ। ਦੂਸਰੀ ਗੱਲ, ਨਸ਼ੇ ਤਾਂ ਰੁਕ ਸਕਦੇ ਆ, ਮਾਂ ਪਿਓ ਬੱਚੇ ਦੀ ਨਿਗਰਾਨੀ ਕਰੇ। ਕੋਈ ਨਸ਼ੇ ਘਰੇ ਦੇਣ ਨਹੀਂ ਆਉਂਦਾ, ਅਸੀਂ ਘਰੇ ਮੰਗਾਉਣੇ ਆ ਤਾਂ ਸਾਨੂੰ ਨਸ਼ੇ ਦੇਣ ਆਉਂਦੇ ਆ। ਹਰ ਮਾਂ ਪਿਓ ਦਾ ਫਰਜ਼ ਹੈ, ਵੱਡੇ ਦਾ ਫਰਜ਼ ਹੈ, ਅਸੀਂ ਆਪਣੇ ਬੱਚਿਆਂ ਦੀ ਨਿਗਰਾਨੀ ਕਰੀਏ, ਉਹਨਾਂ ਨੂੰ ਨਸ਼ਿਆਂ ਤੋਂ ਬਚਾਈਏ। ਵੇਚਣ ਵਾਲੇ ਨੇ ਚੀਜ਼ ਵੇਚਣੀ ਆ, ਅਸੀਂ ਦੇਖਣਾ ਕਿ ਉਹ ਸਾਨੂੰ ਚੀਜ਼ ਲੈਣੀ ਹੈ ਕਿ ਨਹੀਂ ਲੈਣੀ। ਜੇ ਅਸੀਂ ਨਾ ਨਸ਼ੇ ਕਰਾਂਗੇ, ਸਾਡੇ ਬੱਚੇ ਨਸ਼ੇ ਤੋਂ ਬਚਣਗੇ, ਤਾਂ ਵੇਚਣ ਵਾਲੇ ਆਪੇ ਉਹ ਧੰਦੇ ਨੂੰ ਖਤਮ ਕਰ ਦੇਣਗੇ।
ਇੱਕ ਮਿੰਟ ਜੀ, ਇੱਕ ਮਿੰਟ ਧਿਆਨ ਦਈਓ। ਸਰਦਾਰ ਜੀ ਨੇ ਗੱਲ ਬੜੀ ਪਿਆਰੀ ਕੀਤੀ ਆ ਕਿ ਅਸੀਂ ਨਸ਼ੇ ਕੋਈ ਸਾਨੂੰ ਨਹੀਂ ਦਿੰਦਾ, ਅਸੀਂ ਮੰਗਵਾਉਂਦੇ ਹਾਂ। ਪੰਜਾਬ ਸਰਕਾਰ ਨੇ ਤੇ ਜ਼ੋਮੈਟੋ ਰਾਹੀਂ ਸ਼ਰਾਬ ਜਿਹੜੀ ਘਰ ਘਰ ਪਹੁੰਚਾਉਣੀ ਸ਼ੁਰੂ ਕਰ ਦਿੱਤੀ।
ਦੇਖੋ, ਉਹ ਸਰਕਾਰਾਂ ਦਾ ਤਾਂ ਇਹ ਹੁੰਦਾ ਕਿ ਉਹਨਾਂ ਨੂੰ ਇੱਕ ਇਨਕਮ ਦਾ ਜ਼ਰੀਆ ਬਣਦਾ, ਸਰਕਾਰਾਂ ਨੂੰ ਇਨਕਮ ਦਾ ਜ਼ਰੀਆ ਬਣਦਾ ਜਿਹੜੀ ਸ਼ਰਾਬ ਹੈ। ਲੇਕਿਨ ਜਿਹੜੇ ਚਿੱਟਾ ਵਾ ਜਾਂ ਹੋਰ ਸਾਡੇ ਜਿਹੜੇ ਅੱਗੇ ਰਵਾਇਤੀ ਨਸ਼ੇ ਸੀ ਨਾ, ਅਫੀਮ ਸੀ ਜਾਂ ਡੋਡੇ ਸੀ, ਉਹਦੇ ਨਾਲ ਲੋਕ ਕੰਮ ਕਰਦੇ ਸੀ। ਉਹ ਮਾਰੂ ਨਸ਼ਾ ਨਹੀਂ ਸੀ, ਉਹਦੇ ਨਾਲ ਮੌਤ ਨਹੀਂ ਸੀ ਹੁੰਦੀ। ਪਰ ਅੱਜ ਜਿਹੜਾ ਚਿੱਟੇ ਦਾ ਨਸ਼ਾ ਵਾ, ਇਹ ਕੈਮੀਕਲ ਇਹੋ ਜਿਹਾ, ਇਹ ਸੂਈ ਵਿੱਚ ਪਾਉਂਦੇ ਆ ਤੇ ਸੂਈ ਕੱਢਣ ਨਹੀਂ ਦਿੰਦੇ।
ਨਸ਼ਾ ਤਾਂ ਨਸ਼ਾ ਹੈ ਜੀ, ਨਸ਼ਾ ਤਾਂ ਨਸ਼ਾ ਹੈਗਾ। ਨਸ਼ਾ ਜਿਹੜਾ ਵਾ ਉਹ ਕਦੀ ਵੀ ਚੰਗਾ ਨਹੀਂ ਹੋ ਸਕਦਾ, ਭਾਵੇਂ ਉਹ ਕੋਈ ਕਿਸੇ ਦਾ ਨਸ਼ਾ ਹੋਵੇ। ਜੇਹੜੇ ਪੁਰਾਣੇ ਬੰਦੇ ਡੋਡੇ ਪੀਂਦੇ ਸੀ, ਅਫੀਮ ਖਾਂਦੇ ਸੀ, ਉਹਨਾਂ ਦੀਆਂ ਆਵਾਜ਼ਾਂ ਕੀ ਦੱਸਦੀਆਂ ਸੀਗੀਆਂ ਤੇ ਸਰੀਰ ਵੀ ਕੜਕੜ ਕਰਦਾ ਹੁੰਦਾ ਸੀਗਾ। ਬਹੁਤੀ ਕੋਈ ਜਾਨ ਜੂਨ ਨਹੀਂ ਸੀ, ਟੁੱਟ ਟੁੱਟ ਮਰ ਜਾਂਦੇ ਸੀਗੇ। ਅਫੀਮ ਦੀ ਗੋਲੀ ਖਾ ਕੇ, ਡਲੀ ਜਿਹੀ ਖਾ ਕੇ, ਤੇ ਉਹ ਇੰਨੇ ਜ਼ੋਰ ਨਾਲ ਕੰਮ ਕਰਦੇ ਸੀ, ਪਰ ਕਿੰਨਾ ਕੁ ਚਿਰ ਕਰ ਲੈਣਗੇ? ਠੀਕ ਹੈ ਜੀ, ਨਸ਼ਾ ਤਾਂ ਨਸ਼ਾ ਹੀ ਆ। ਇਹਨੂੰ ਸਰਕਾਰਾਂ ਖਤਮ ਨਹੀਂ ਕਰਨਾ ਚਾਹੁੰਦੀਆਂ। ਕਿਉਂ ਨਹੀਂ ਕਰਨਾ ਚਾਹੁੰਦੀਆਂ, ਉਹਨੂੰ ਸਾਨੂੰ ਤੁਹਾਨੂੰ ਸਾਰਿਆਂ ਨੂੰ ਪਤਾ। ਕੁਛ ਕਹਿਣਾ ਹੋਰ? ਹਾਂਜੀ।
ਇਹ ਜਿਹੜੇ ਨਸ਼ੇ ਨੇ ਨਾ ਜੀ, ਇਹ ਸਾਮਰਾਜ ਦੀ ਦੇਣ ਆ। ਜਿਹੜੀਆਂ ਸਾਡੀਆਂ ਸਰਕਾਰਾਂ ਨੇ।
ਸਾਮਰਾਜ ਬਾਰੇ ਬਹੁਤਾ ਲੋਕਾਂ ਨੂੰ ਪਤਾ ਨਹੀਂ ਲੱਗਦਾ, ਸਾਮਰਾਜ ਕਿਹਨੂੰ ਕਹਿੰਦੇ?
ਸਾਮਰਾਜ ਹੁੰਦਾ ਵੀ ਸਾਰੇ ਦੁਨੀਆ ਤੇ ਕਬਜ਼ਾ ਇੱਕ ਦੇਸ਼ ਦਾ ਹੋਵੇ, ਜਿਵੇਂ ਅਮਰੀਕਾ ਸਾਮਰਾਜੀ ਦੇਸ਼ ਆ, ਚਾਈਨਾ ਸਾਮਰਾਜੀ ਦੇਸ਼ ਆ, ਰਸ਼ੀਆ ਸਾਮਰਾਜੀ ਦੇਸ਼ ਆ, ਇਸੇ ਤਰ੍ਹਾਂ ਭਾਰਤ ਦੇ ਵਿੱਚ।
ਚੀਨ ਵਾਲੇ ਕਹਿੰਦੇ ਅਸੀਂ ਸਮਾਜਵਾਦੀ ਹਾਂ।
ਨਹੀਂ, ਨਹੀਂ, ਕਹਿਣਾ ਕੁਛ ਕਹੀ ਜਾਣ ਜੀ, ਕਹਿਣ ਨਾਲ ਨਹੀਂ ਹੁੰਦਾ। ਗੱਲ ਤਾਂ ਇਹ ਵੀ ਸਾਮਰਾਜੀ ਦਾਬੇ ਹੇਠ ਜਿਹੜੀਆਂ ਸਰਕਾਰਾਂ ਭਾਰਤ 'ਚ ਜਾਂ ਭਾਰਤੀ ਸਰਕਾਰ ਜਾਂ ਸੂਬਿਆਂ ਦੀਆਂ ਬਣਦੀਆਂ, ਉਹ ਸਾਮਰਾਜ ਦੇ ਦਾਬੇ ਹੇਠ ਕਾਰਪੋਰੇਟ ਘਰਾਣਿਆਂ ਪੱਖੀ ਨੀਤੀਆਂ ਬਣਾਉਂਦੀਆਂ। ਕਾਰਪੋਰੇਟ ਘਰਾਣੇ ਕੀ ਆ, ਉਹ ਸਕੂਲ ਵੀ ਖਰੀਦਣਾ ਚਾਹੁੰਦੇ ਆ, ਸਾਡੇ ਹਸਪਤਾਲ ਵੀ ਖਰੀਦਣਾ ਚਾਹੁੰਦੇ ਆ ਸਰਕਾਰੀ। ਇਹ ਹੋ ਰਿਹਾ। ਸਾਡੀਆਂ ਸਾਰੀਆਂ ਜਿਹੜੀਆਂ ਜਨਤਕ ਅਦਾਰੇ ਤੇ ਉਹ ਵੇਚੇ ਜਾ ਰਹੇ ਨੇ। ਜੇ ਜਨਤਕ ਅਦਾਰੇ ਚੱਲਣ, ਸਾਡੇ ਬੱਚਿਆਂ ਨੂੰ ਉੱਥੇ ਰੁਜ਼ਗਾਰ ਮਿਲੇ, ਤਾਂ ਸਾਡੇ ਬੱਚੇ ਨਸ਼ਿਆਂ ਵੱਲ ਨਾ ਜਾਣ।
ਸਾਨੂੰ ਤੁਹਾਡੀ ਸਾਰੀ ਗੱਲਾਂ ਬਹੁਤ ਚੰਗੀਆਂ ਲੱਗੀਆਂ ਜੀ। ਤੁਸੀਂ ਪੰਜਾਬ ਬਾਰੇ ਕੁੱਲ ਮਿਲਾ ਕੇ ਸਾਰੇ ਹੀ ਫਿਕਰਮੰਦ ਹੋ, ਥੋੜ੍ਹੇ ਤਾਂ ਬੁਰੇ ਤਰੀਕੇ ਨਾਲ। ਕੋਈ ਗੱਲ ਕਰਨੀ? ਹਾਂਜੀ।
ਤੁਸੀਂ ਨਸ਼ੇ ਦੀ ਗੱਲ ਕੀਤੀ ਹੈ ਜੀ।
ਹਾਂਜੀ, ਹਾਂਜੀ।
ਪੰਜਾਬ ਦੇ ਵਿੱਚ ਨਸ਼ਾ ਬਹੁਤ ਹੈ।
ਤੁਸੀਂ ਕਿੱਥੋਂ ਆਏ ਹੋ, ਤੁਹਾਡਾ ਨਾਂ?
ਮੈਂ ਡਿਸਟ੍ਰਿਕਟ ਮੁਕਤਸਰ ਡਿਸਟ੍ਰਿਕਟ ਤੋਂ ਹਾਂ ਜੀ।
ਅੱਛਾ, ਕਦੋਂ ਆਏ ਹੋ?
ਮੈਨੂੰ 20 ਸਾਲ ਹੋ ਗਏ ਜੀ।
20 ਸਾਲ ਹੋ ਗਏ ਆਇਆਂ ਨੂੰ, ਫਿਰ ਤੁਹਾਨੂੰ ਸਾਰਾ ਕੁਝ ਪਤਾ। ਪੰਜਾਬ ਤੇ ਵਿਨੀਪੈਗ ਦਾ ਕੀ ਫਰਕ?
ਸਾਰਾ ਕੁਝ। ਪੰਜਾਬ ਤੇ ਵਿਨੀਪੈਗ ਦਾ ਕੋਈ ਬਾਹਲਾ ਡਿਫਰੈਂਟ ਨਹੀਂ ਹੈਗਾ ਜੀ। ਪੰਜਾਬ ਵੀ ਬਹੁਤ ਵਧੀਆ ਹੈ। ਪੰਜਾਬ 'ਚ ਨਸ਼ਾ ਅੱਜ ਤੋਂ 40, 50 ਸਾਲ ਪਹਿਲਾਂ ਵੀ ਸੀਗਾ, ਅੱਜ ਵੀ ਸੀਗਾ। ਤੁਸੀਂ ਮੈਨੂੰ ਦੱਸ ਦਿਓ, ਵਿਨੀਪੈਗ 'ਚ ਨਸ਼ਾ ਹੀ ਨਹੀਂ ਗਾ? ਵਾਧੂ ਨਸ਼ਾ ਇੱਥੇ। 1 ਮਿੰਟ 'ਚ ਫੋਨ ਮਾਰੋ, 5 ਮਿੰਟਾਂ 'ਚ ਆ ਜਾਂਦੇ।
ਬਿਲਕੁਲ, ਬਿਲਕੁਲ। ਤੇ ਹੋਮ ਡਿਲੀਵਰੀ ਮਿਲ ਜਾਂਦੀ।
ਹਾਂਜੀ, ਇਹ ਜਿਹੜਾ ਨਸ਼ਾ ਹੈ, ਸਦੀਆਂ ਤੋਂ ਆਇਆ, ਬਸ ਨਸ਼ਾ ਚੇਂਜ ਹੋਇਆ। ਪਹਿਲਾਂ ਡੋਡੇ ਪੋਸਤ ਹੁੰਦੇ ਸੀਗੇ, ਹੁਣ ਥੋੜਾ ਚਿੱਟਾ ਆ ਗਿਆ, ਸਾਰਾ ਕੁਝ ਬਦਲਿਆ, ਇੱਥੇ ਵੀ ਬਦਲਿਆ, ਉੱਥੇ ਵੀ ਬਦਲਿਆ।
ਇਹ ਕਿਉਂ ਨਹੀਂ ਖਤਮ ਹੋਣ ਦੇ ਚਾਂਸਸ ਤੁਹਾਨੂੰ ਲੱਗਦੇ? ਹੁਣ ਉਹਦਾ ਰੂਪ ਬਦਲ ਗਿਆ, ਡੋਡੇ ਅਫੀਮ ਦਾ ਰੂਪ ਬਦਲ ਗਿਆ, ਚਿੱਟੇ 'ਚ ਆ ਗਿਆ।
ਇਹ ਸਾਨੂੰ ਘਰ ਤੋਂ ਸ਼ੁਰੂ ਕਰਨਾ ਪਊ ਜੀ। ਪਹਿਲਾਂ ਸਾਡਾ ਪਰਿਵਾਰ ਆਪਦੇ ਚਾਰ ਜੀ ਹੈ, ਜੇ ਮੈਂ ਵੱਡਾ ਘਰ ਚੋਂ, ਉਹ ਚਾਰੇ ਨਹੀਂ ਮੇਰੀ ਮੰਨਦੇ ਗੇ। ਤੇ ਉੱਥੇ ਪਾਪੂਲੇਸ਼ਨ ਬਹੁਤ ਆ, ਗੌਰਮੈਂਟ ਇਹਨਾਂ ਨੂੰ ਸਾਂਭੀ ਬੈਠੀ ਆ, ਬਹੁਤ ਵਧੀਆ, ਪੁਲਿਸ ਸਾਂਭੀ ਬੈਠੀ ਆ। ਇੱਥੋਂ ਦੀ ਪੁਲਿਸ ਤੋਂ ਕਿੰਨੇ ਕੁ ਲੋਟ ਆਉਂਦੇ ਆ? ਤੁਹਾਨੂੰ ਪਤਾ ਪੱਤਰਕਾਰਾਂ ਨੂੰ, ਆਪਣੇ ਵਿਨੀਪੈਗ ਦੇ ਵਿੱਚ ਆਏ ਵੀਕਐਂਡ ਤੇ ਕਤਲ ਹੁੰਦਾ ਕਿ ਨਹੀਂ ਹੁੰਦਾ? ਹੁੰਦਾ ਨਾ। ਨਸ਼ਾ ਵੀ ਵਿਕਦਾ ਸਾਰਾ ਕੁਛ ਇੱਥੇ, ਤੇ ਉੱਥੇ ਵੀ ਐਵੇਂ ਹੀ ਆ। ਉੱਥੇ
ਨਹੀਂ, ਪਰ ਆਪਾਂ ਇਸ ਗੱਲ ਨੂੰ ਆਪਾਂ ਲੈ ਕੇ ਬੇਫਿਕਰੇ ਹੋ ਜਾਈਏ ਵੀ ਕੋਈ ਨਹੀਂ, ਇੱਥੇ ਵਿਨੀਪੈਗ 'ਚ ਵੀ ਚੱਲਦਾ, ਜੇ ਪੰਜਾਬ 'ਚ ਵੀ ਹੋਇਆ ਤੇ ਫਿਰ ਕੀ ਹੋਇਆ?
ਮੈਂ ਉਹੀ ਗੱਲ ਕਹੀ ਨਾ, ਆਪਣਾ ਘਰ ਤੋਂ ਸ਼ੁਰੂ ਕਰਨਾ ਪੈਣਾ। ਜੇ ਆਪਾਂ ਘਰ ਦੇ ਆਪਦੇ ਬੱਚਿਆਂ ਦੀ ਨਿਗਾਹ ਰੱਖਾਂਗੇ, ਸਾਰਾ ਕੁਝ ਕਰਾਂਗੇ, ਆਪਾਂ ਬੱਚਿਆਂ ਮਗਰ ਤਾਂ ਪੈ ਨਹੀਂ ਸਕਦੇ ਵੀ ਹਾਂ ਵੀ ਮਗਰ ਹੀ ਤੁਰੇ ਫਿਰਗੇ ਉਹਨਾਂ ਦੇ, ਪਰ ਆਪਣੇ ਨੂੰ ਪਤਾ ਹੋਣਾ ਚਾਹੀਦਾ ਵੀ ਕਿੱਥੇ ਜਾਂਦੇ ਆ ਉਹ, ਕਿੱਥੋਂ ਆਉਂਦੇ ਆ, ਕਿਹੜੇ ਉਹਨਾਂ ਦੇ ਫਰੈਂਡ ਆ।
ਧਿਆਨ ਰੱਖਣ ਦੀ ਲੋੜ ਹੈ।
ਹਾਂ, ਧਿਆਨ ਰੱਖਣ।
ਬੋਲ, ਹਾਂਜੀ, ਤੁਸੀਂ ਕੁਝ ਕਹਿਣਾ ਸੀ ਜੀ?
ਨਸ਼ੇ ਬਾਰੇ ਇਹ ਗੱਲ ਹੈ ਜੀ, ਪਹਿਲੀ ਗੱਲ ਜਿਹੜੀ ਪੰਜਾਬ ਦੀ ਗੱਲ ਨਸ਼ੇ ਦੀ, ਜਿੰਨੀ ਪੁਲਿਸ ਪੰਜਾਬ ਦੀ ਆ, ਤਕਰੀਬਨ 90% ਨਸ਼ਾ ਕਰਦੀ ਆ। ਇਹਨਾਂ ਦਾ ਨਸ਼ੇ ਦਾ ਟੈਸਟ ਹੋਣਾ ਚਾਹੀਦਾ ਸਾਰੀ ਪੰਜਾਬ ਪੁਲਿਸ ਦਾ। ਮੇਨ ਜੜ੍ਹ ਨਸ਼ੇ ਦੀ ਇੱਥੋਂ ਸ਼ੁਰੂ ਹੁੰਦੀ ਆ, ਇੱਥੋਂ ਸਾਰਾ ਵਿਕਦਾ, ਫੇਰ ਪੈਸਾ ਧੇਲਾ ਸਾਰਾ ਇੱਥੋਂ ਜਾਂਦਾ ਸਿਆਸਤੀ ਬੰਦਿਆਂ ਕੋਲ ਜੀ।
ਮਤਲਬ ਜਿਨ੍ਹਾਂ ਬੰਦਿਆਂ ਦੇ ਸਿਰ ਜ਼ਿੰਮੇਵਾਰੀ, ਉਹ ਆਪ ਹੀ ਦੋਸ਼ੀ ਹੈਗੇ। ਬਹੁਤ ਚੰਗੀਆਂ ਗੱਲਾਂ ਲੱਗੀਆਂ ਜੀ ਤੁਹਾਡੀਆਂ। ਕੱਲ੍ਹ ਨੂੰ ਫਿਰ ਆਪਾਂ ਇੱਥੇ ਇਕੱਠੇ ਹੋਵਾਂਗੇ, ਵੱਧ ਤੋਂ ਵੱਧ ਗਿਣਤੀ 'ਚ ਲੈ ਕੇ ਉਹ ਕਿਸੇ ਹੋਰ ਮੁੱਦੇ ਤੇ ਆਪਾਂ ਗੱਲ ਕਰਾਂਗੇ। ਤੁਹਾਡੀ ਬਹੁਤ ਮਿਹਰਬਾਨੀ, thank you very much.